ਆ ਸੀ ਇੱਧਰ ਹੀ ਲਾ ਲਾ।
ਮੈਂ ਕਹਿੰਦਾ ਅੰਦਰੇ ਵੜ ਦਿੰਨੇ ਆ।
ਮੈਂ ਕਹਿੰਦਾ ਤੇਰਾ ਸੌਰੀ ਪਿਆ, ਇੱਧਰ ਲਾ ਲਾ।
ਕੁਛ ਨਹੀਂ ਹੁੰਦਾ, ਕੁਛ ਨਹੀਂ।
ਅੱਛਾ।
ਮਹਾ ਕੋਈ ਚੱਕਰ ਹੁੰਦਾ ਮੈਂ ਨਹੀਂ ਕਰਦੇ ਆਇਆ ਹੁਣ ਮੈਂ ਪੇਟ ਥੱਪੜੇ।
ਹੂੰ ਬੇਠੀ ਕਿਉਂ ਲਾਤੀ, ਰਾਹ 'ਚ ਹੀ ਲਾਤੀ ਵੇ, ਕਿਸੇ ਡਾਕਟਰ ਦੀ ਗੱਡੀ ਗੁੱਡੀ ਆ ਜਾਂਦੀ ਹੈ, ਕੋਈ ਐਂਬੂਲੈਂਸ ਆ ਜਾਂਦੀ ਆ।
ਫਿਰ ਮੈਂ ਕਿਤੇ ਮੇਰੀ ਕੇ ਮੇਰੇ ਮੰਤਰੀ ਨਹੀਂ ਪਾਏ।
ਵੇ ਇੱਥੇ ਨੀ ਮੰਤਰੀ ਚੱਲਦੇ ਹੁੰਦੇ, ਡਾਕਟਰਾਂ ਨਾਲ ਬਾਹਲੀ ਬਹਿਸ ਨਹੀਂ ਕਰੀ ਹੁੰਦੀ ਨਾਲ।
ਆ ਜਾ ਮਹਾ ਮਹਾ ਕੋਈ ਚੱਕਰ ਨਹੀਂ ਤਾਂ ਦੇਖਦੀ ਚੱਲ।
ਨਾ ਚੱਕਰ ਨਹੀਂ ਤੇਰਾ ਕਹਾਂ ਦੀ ਕੋਈ। ਆ ਜਾ ਹੁਣ, ਹੁਣ ਤਾਂ ਕਹਿੰਦੇ ਸੀ।
ਆ ਗਿਆ, ਆ ਗਿਆ। ਸਤਿ ਸ੍ਰੀ ਅਕਾਲ ਭੈਣ ਜੀ। ਮੈਂ ਤਾਂ ਕਹੂੰਦਾ ਜੀ ਇਹਨੂੰ ਮੈਂ ਬੰਬੇ ਤੇ ਦਵਾ ਦਾਂ ਦਵਾਈ, ਉਧਰ ਮੈਂ ਛੋਟੇ ਮੋਟੇ ਹਸਪਤਾਲ ਨੂੰ ਲੈਂਦਾ ਨਹੀਂ ਜੀ। ਨਹੀਂ ਆਉਣਾ ਹੈ।
ਵੇ ਚੁੱਪ ਕਰ ਜਾ। ਵੇ ਮਰਨਿਆ, ਥੱਲੇ ਕੇ ਬਹਿ ਗਿਆ।
ਪਰ down to earth, down to earth.
ਵੇ ਉੱਪਰ ਬਹਿ ਜਾ ਮੇਰੇ।
ਅੱਛਾ, ਉੱਪਰ ਬੈਠ ਜਾਓ।
ਹਾਂ, ਮੇਰੀ ਬੇਇੱਜ਼ਤੀ ਕਿਉਂ ਕਰੀ ਨਾ ਮੈਨੂੰ?
ਚੱਲ ਲੈ ਲੈ।
ਆ ਮੈਡਮ ਜੀ, ਕਰਿਓ ਬਲੱਡ ਚੈੱਕ ਮੇਰਾ। ਜ਼ੁਬਾਨ ਨੂੰ ਬਸ ਤੇ ਰੱਖ ਲੈ, ਚੁੱਪ ਕਰ ਜਾ।
ਰਜਿੰਦਰਾ ਮੈਂ ਚਲਾ ਰਿਹਾ ਤੇਰੀ ਦਵਾਈ।
ਵੇ ਮਰਨਿਆ, ਮੈਨੂੰ ਲੈ ਲੈਣ ਦਵਾਈ, ਇਹਨਾਂ ਨੇ ਉਹ ਵੀ ਨਹੀਂ ਦੇਣੀ।
ਲੈ ਭਗਵੰਤ ਮਾਨ ਆਪਣੀ ਰਿਸ਼ਤੇਦਾਰੀ ਮੈਂ ਸਿੱਧਾ ਆਪਣੀ ਰਿਸ਼ਤੇਦਾਰੀ ਕੋਲੇ ਉਹਨੂੰ ਕਰਦੇ ਆ ਫੋਨ ਵੀ ਕੋਈ ਮਾੜਾ ਜਿਹਾ ਕਰੋ ਜੀ ਫੋਨ।
ਵੇ ਤੂੰ ਚੁੱਪ ਕਰ ਜਾ।
ਨਾ ਮਾਂ, ਇਹ ਜਨਾਨੀ ਨੇ ਮੇਰੀ ਕਦੇ ਨਾ ਮੰਨੀ।
ਨਾ ਕੋਦਾ ਤੂੰ ਬੰਬੇ ਜਾ ਆਇਆ। ਲੈ ਤੇ ਕੀ ਦੇਖੀ ਜਾਂਦਾ ਤੂੰ?
ਮੇਰਾ ਵੀ ਚੈੱਕ ਤੋਂ ਕਰਨਾ ਪੜਾ, ਮੈਂ ਵੀ ਕਰਿਆ ਤਾ ਡਾਕਟਰੀ ਦਾ ਕੋਰਸ ਤੋਂ ਮੇਰਾ।
ਤੂੰ ਤਾਂ ਸਾਰੇ ਕੰਮ ਕਰ ਲਏ, ਹੁਣ ਤੂੰ ਡਾਕਟਰੀ ਤੇ ਆ ਗਿਆ ਵੇ।
ਚੰਨੀ ਜੀ ਸਾਰੇ ਕੰਮ ਕੋਈ ਨਹੀਂ ਛੱਡਿਆ।
ਹੈਂ?
ਚੰਨੀ ਜੀ ਕੋਈ ਕੰਮ ਨਹੀਂ ਛੱਡਿਆ।
ਤੂੰ ਤਾਂ ਚੁੱਪ ਕਰ ਜਾ।
ਉਧਰੋਂ ਲੈ ਲਓ ਆਹ ਮੈਡੀਸਨ।
ਬੈਠ ਜੀ, ਆ ਬਾਤ ਵੀ ਜਾਏਗੀ ਜੀ।
ਉਧਰੋਂ ਲੈ ਲਓ ਅੰਦਰੋਂ।
ਉਹ ਮਰਨਾ ਤੂੰ ਮੈਨੂੰ।
ਮੈਂ ਕਈ ਵਾਰੀ ਮਾਰ ਮੁੜ ਕੇ ਮੈਂ ਤਾਂ ਚੰਗਾ ਲੱਗਦਾ।
ਉਹ ਬੋਲੀ ਜਾਂਦਾ, ਉਹ ਬੋਲੀ ਜਾਂਦਾ, ਮੈਨੂੰ ਹੱਦ ਹੋਈ ਪਈ ਆ। ਚੁੱਪ ਕਰ ਜਾ ਤੂੰ, ਹੁਣ ਇੱਥੇ ਨਾ ਭੌਂਕੀ ਜਾਈਂ।
ਹਾਂ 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 ਹਾਂ, ਦਵਾਈਆਂ ਬਹੁਤ ਹੈ।
ਵੇ
ਇਹ ਭਗਵੰਤ ਮਾਨ ਨੇ ਚੰਗਾ ਕੰਮ ਕਰ ਦਿਆ ਹੈ ਨਾ।
ਵੇ ਥੱਲੇ ਕਿਉਂ ਬਹਿ ਗਿਆ?
ਇਹ ਮੈਂ ਤਾਂ ਆਰਾਮ ਕਰੂੰ ਕਰਦਾ, ਲੈ ਲਈ ਦਵਾਈ, ਕੋਈ ਨਹੀਂ ਮੈਂ ਪੜਾਉਂ।
ਵੇ ਮਰਨੇ ਉੱਠ ਕਰ, ਲੈ ਜਾਣਾ ਹਸਪਤਾਲ ਆ ਇਹ।
ਫਿਰ ਆਪਾਂ ਕੀ ਕੋਈ ਗਲਤ ਕੰਮ ਕਰਾਂ? ਆਪਾਂ ਆਪਾਂ ਸਹੀ ਆ।
ਇਹ ਤਾਂ ਹੋਟਲ ਚ ਆਇਆ ਤੂੰ।
ਨਹੀਂ, ਆਪਾਂ ਤਾਂ ਮੇਰੇ ਕਰਾਮ ਭਗਵੰਤ ਮਾਨ ਨੇ ਚੰਗਾ ਕੰਮ ਕਰਦੇ, ਸੋਹਣਾ ਕੰਮ ਕਰਦੇ ਜਿਹੜੇ।
ਅੱਛਾ ਜੀ, ਆਹ।
ਹਾਂਜੀ ਹਾਂ, ਇਹ ਸਿਰ ਦਰਦ ਦੀ ਹੈ।
ਠੀਕ। ਸਿਰ ਦਰਦ ਇਹ ਕਿਵੇਂ ਕਿਵੇਂ ਲੈਣੀ ਜੀ?
ਬਸ ਦੋ ਟਾਈਮ ਲੈ ਲੈਣ, ਸੁਬਾਹ ਸ਼ਾਮ।
ਅੱਛਾ, ਬੀਪੀ ਨੂੰ ਵੀ ਕੰਮ ਕਰਦੀ ਹੈ?
ਨਹੀਂ ਜੀ।
ਚੱਲ ਤਾਂ ਮੜਿਆ ਇੱਧਰ ਮੈਂ ਬਹਿਣ ਜੀ ਨਾਲ ਗੱਲ ਕਰ। ਬਹਿਣ ਜੀ, ਮੜੀ ਉਹ ਜੀਬ ਜੂਬ ਥੱਲੇ ਰੱਖਣ ਵਾਲੀ ਗੋਲੀ ਨਹੀਂ ਪੜੀ ਜੀ?
ਨਹੀਂ ਜੀ, ਇੱਥੇ ਨਹੀਂ ਆਉਂਦੀ।
ਦੇਰ ਵੀ ਅੱਛਾ।
ਚੁੱਪ ਕਰ ਜਾ, ਮਰਨਾ ਮਰਵਾਏਗਾ। ਅੱਛਾ।
ਹਾਂ, ਇਹ ਕੀ ਹੁੰਦਾ ਹੈ?
ਵੇ ਕੋਈ ਫੜ ਕੇ ਲੈ ਜੁੱਟਾ ਜਾਣਾ, ਮੈਨੂੰ ਵੀ ਮਰਵਾਏਗਾ ਨਾ। ਚੋਟਾ ਦਵਾਈ ਦਵਾਉਣ ਦਾ ਹੋਇਆ ਕਿੱਥੋਂ ਮੈਂ ਨਾਲ ਲਈ।
ਹੱਦ ਹੈ, ਕੀ ਹੈ ਨੌਨਸੈਂਸ ਜਿਹੇ ਲੋਕ, ਪਤਾ ਨਹੀਂ ਇੱਥੇ ਆ ਕੇ ਕੀ ਕੀ ਮੰਗਦੇ ਰਹਿੰਦੇ ਆ। ਸਾਰਾ ਕੁਝ ਜੋ ਦੇਖਣਾ ਆਪਣੇ ਘਰੇ ਦੇ।
ਆ ਜਾ ਤੁਰਿਆ।
ਮੰਨਦੀ ਹੈ ਮੇਰੀ ਕਿੰਨੀ ਚੱਲਦੀ ਹੈ। ਪਾਤੇ ਸੀ ਬਾਣੇ ਮਹਾਨੇ ਉਹ ਲਾ ਲਈ ਵੀ ਬਦਲੀ ਕਰਾ ਕਰਾ ਉਹ ਠੋਕੂਆ, ਪਤਾ ਨਹੀਂ ਲੱਗਣਾ ਹੈਗਾ ਜੰਮੂ ਕਸ਼ਮੀਰ ਕਰਨੀ।
ਨਾ ਮੈਨੂੰ ਆਏ ਦੱਸ, ਗੱਲ ਸੁਣ ਮੇਰੇ ਇੱਧਰ। ਨਾ ਤੂੰ ਉੱਥੇ ਆਏ ਜਾ ਕੇ ਪੈ ਗਿਆ ਜਿਵੇਂ ਸਟਾਰ ਹੋਟਲ 'ਚ ਪਿਆ ਹੁੰਦਾ, ਪਲੇਗ ਦੇ ਜਾਂਦੇ ਹਸਪਤਾਲ ਆਏ।
ਫਿਰ ਭਗਵੰਤ ਮਾਨ ਨਾਲ ਸਿੱਧੀ ਹੋਏਗੀ ਆਪਣੀ।
ਬੇ ਭਗਵੰਤ ਮਾਨ ਸਿੱਧੀ ਮੈਂ ਆਏ ਕਿਹਾ ਵੀ ਜਾ ਕੇ ਸਰਾਣਾ ਲੱਗ ਥੱਲੇ ਪੈ ਜਾਓ।
ਮੈਂ ਮੈਂ ਤਾਂ ਹੀ ਦੇਖੂ ਨਾ ਵੀ ਮੈਂ ਕਿਹਾ ਮੈਨੂੰ ਕੋਈ ਬੋਲਿਆ ਥੋੜਾ ਸਬੂਤ ਦੇਖੂ ਨਾ ਮੈਂ।
ਹਾਂ,
ਮੈਨੂੰ ਭਗਵੰਤ ਮਾਨ ਨੇ ਕਹਿਤਾ ਸਬੂਤ ਦੇਖ ਲਈ ਵੀ ਜੇ ਥੋੜਾ ਹੀ ਬੋਲਦੇ ਨਾਲ ਕੀ ਨਾਲ ਜੰਮੂ ਠੋਕਦੇ, ਉਹਦੀ ਬਦਲੀ ਕਰਾ ਦਿੰਦੇ ਨਾਲ ਕੀ ਨਾਲ ਮਿੰਟੋ ਮਿੰਟੀ।
ਥੱਲੇ ਉਤਰ ਆਇਆ ਕਰੋ, ਕਦੇ ਥੱਲੇ ਵੀ ਆ ਜਾ ਕਰੋ। ਤੂੰ ਤਾਂ ਮੇਰੀ ਬੇਇੱਜ਼ਤੀ ਕਰਾ ਕੇ ਰੱਖਦੀ, ਮੈਡਮ ਪਤਾ ਕਿਵੇਂ ਬੋਲਦੀ ਸੀਗੀ।
ਫਿਰ ਤਾਂ ਮੈਂ ਉਹ ਕਰ ਮੈਡਮ ਨੂੰ ਫਿਰ ਪੁੱਛੇ ਲੈ ਮੈਂ ਲਾ ਹੀ ਦਊਂ ਭਗਵੰਤ ਮਾਨ ਨੂੰ ਹੁਣ। ਮੈਂ ਮੈਂ ਕਹਿੰਦਾ ਮਹਾ ਮਹਾ ਲਾ ਦੂੰ ਮੈਂ।
ਤੂੰ ਚੱਲ। ਚਲੋ ਜੀ, ਚਲੋ ਚਲੋ।
ਸਿੱਧੀ ਹੈ ਮੇਰੀ। ਆਇਆ ਤੈਨੂੰ ਗੋਲ ਗੱਪੇ ਖਵਾਉਣਾ, ਸਾਰਾ ਕੰਮ ਬਣ ਗਿਆ ਨਾ, ਬਾਬੇ ਨੇ ਸਭ ਕਰ ਲਈ। ਆ ਹਾ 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 ਹਾ। ਹੋਰ ਦੱਸ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਆ ਭਾਬੀ?
ਮੈਂ ਠੀਕ ਆ, ਤੂੰ ਕਿੱਧਰ ਫਿਰਦਾ ਬੇ?
ਉਹ ਬਾਈ ਭਾਬੀ ਬੁਲਾ ਰਹੀ ਤੈਨੂੰ ਉਹ।
ਗੁਰਦੁਆਰੇ ਭਾਬੀ ਆ, ਤੇਰੀ ਭਾਬੀ ਕੀ ਬੁਲਾ ਰਹੀ ਹੈ ਤੈਨੂੰ?
ਓਏ ਉਹੀ ਭਾਬੀ।
ਕਿਹੜੀ ਭਾਬੀ?
ਉਹ ਜਿਹੜੀ ਉਹ ਭਾਬੀ ਆ ਜਿਹੜੀ ਉੱਧਰ ਮਿਲੀ ਤੇ ਆਪਾਂ
ਮੈਂ ਮੈਂ ਕਦੋਂ ਬੁਲਾਇਆ?
ਕਿਹੜੀ?
ਉਹ ਜਿਹੜੀ ਉੱਧਰ ਆਪਾਂ ਗੋਲ ਗੱਪੇ ਖਾ ਕੇ ਤੇ।
ਮੈਂ ਮੈਂ ਕਦੋਂ ਬੁਲਾਇਆ?
ਮੈਂ ਕਿਹੜੀ ਆਈ ਹੈ? ਮੈਂ ਨਾਲ ਇਹ ਫੁੱਦੂ ਗੱਲਾਂ ਕਰੀ ਜਾਂਦਾ, ਮੇਰੇ ਨਾਲ ਫੁੱਦੂ ਗੱਲਾਂ ਕਰੀ ਜਾਂਦਾ।
ਯਾਰ ਸਰਿਆ ਮੁੱਕਰ ਗਿਆ ਯਾਰ ਤੂੰ। ਫਿਰ ਉਹ ਕੀ ਹੈ?
ਕੌਣ?
ਕਿਹੜੀ ਕਿਹੜੀ ਕਿਹੜੀ?
ਉਹੀ ਜਿਹੜੀ ਉੱਧਰ ਆਪਾਂ ਗੋਲ ਗੱਪੇ ਖਾ- ਕੱਚੀ ਗੱਲ ਕੀ ਬਾਈ?
ਕੱਚੀ ਗੱਲ ਕਰਦੇ ਓਏ? ਮੇਰੇ ਸਾਲੇ ਮੇਰੀ ਗੱਲ ਸੁਣ ਲੈ, ਗਿੱਪੀ ਗਰੇਵਾਲ ਦੀ ਭਰਜਾਈ ਸੀ ਉਹ।
ਹਾਂ।
ਹਾਂ, ਛਿੰਦੇ ਦਾ ਰਿਸ਼ਤਾ ਕਰਾਉਣ ਗਿਆ ਸੀ ਕੈਨੇਡਾ ਸਪੈਸ਼ਲ ਮੈਂ।
ਝੂਠ ਕਿਉਂ ਬੋਲਦਾ?
ਹਾਂ, ਫਿਰ ਕਿਉਂ ਝੂਠ ਕਿਉਂ ਬੋਲੇ?
ਨਹੀਂ, ਝੂਠ ਕਿਉਂ ਬੋਲਦਾ ਤੂੰ?
ਨਾ ਨਾ, ਖੜ ਜਾ ਬੇ, ਗੱਲ ਗੱਲ ਸੁਣ ਬੇ।
ਝੂਠ ਕਿਉਂ ਬੋਲਦਾ ਤੂੰ? ਨਹੀਂ, ਝੂਠ ਝੂਠ ਕਿਉਂ ਬੋਲਦਾ?
ਬੇ ਕਿਹੜੀ ਭਰਜਾਈ ਸੀ ਮੈਨੂੰ ਦੱਸ ਦੇ, ਭੈਣੇ ਨਾ ਮਾਰ ਦੂੰ ਤੇ ਗੋਲੀ ਮਾਰੂ ਤੇ।
ਕਿਹੜੀ ਹੈ ਮੇਰੀ ਗ- ਮੈਂ ਕਿਹੜੀ ਹੈ, ਕਿਹੜੀ ਹੈ ਦੱਸ ਮੈਂ।
ਉਹ ਉਹ ਗਿੱਪੀ ਗਰੇਵਾਲ ਦੀ ਭਾਬੀ। ਅੱਛਾ, ਉਹ ਮੈਂ ਤਾਂ ਭੁੱਲ ਗਿਆ ਸੀ ਉਹ ਗਿੱਪੀ ਗਰ-
ਅੱਧਾ ਦੇਖ, ਉਹ ਦੇਖ।
ਭੈਣੇ ਨਾ ਫਿਰ ਸਾਡਾ ਘਰ ਪੱਟ ਲੈਂਦਾ।
ਪੂਰਾ ਭਾਬੀ ਦਾ।
ਹਾਂ।
ਉਹਦਾ ਪਤਾ ਕੀ ਸੀ ਗਈ, ਗਿੱਪੀ ਗਰੇਵਾਲ ਦੀ ਭਾਬੀ ਸੀ ਉਹ। ਹਾਂ, ਮੇਰੇ ਤੋਂ ਗਲਤ ਫੈਮਿਲੀ ਹੋ ਗਈ ਸੀ।
ਅੱਛਾ। ਢਾਇਆ ਨਾ ਸਾਨੂੰ ਤਾਂ ਮਰਵਾਤਾ ਹੀ ਲਾ।
ਹਾਂ।
ਮੈਂ ਵੀ ਕਿਹਾ ਮੈਂ ਮਾਮਾ ਮੋੜਦਾ ਹੁੰਦਾ ਨਾ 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 ਮੋੜਦਾ, ਮੈਂ ਕਿਹਾ ਮੋੜਦਾ ਨਾ ਨਾ।
ਮੇਰੇ ਸਾਲਾ ਹੁਣ ਦੱਸ, ਹੁਣ ਦੱਸ ਕੇ ਕਹੇ, ਹੁਣ ਦੱਸ ਕੇ ਦੇਖਿਆ
ਓਏ ਬਾਈ ਗਲਤ ਫੈਮਿਲੀ ਹੋ ਗਈ।
ਕੇ ਦੱਸ, ਦੱਸ ਕੀ ਹੈ?
ਓਏ ਯਾਰ ਉਹ ਤਾਂ ਉਹੀ ਝੂਠ ਬੋਲਿਆ ਗਿਆ ਯਾਰ।
ਬੇ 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 ਛੱਡ ਛੱਡ ਮੋੜ। ਮੈਂ ਵੀ ਕਿਹਾ ਮੇਰਾ ਬੰਦੇ ਤਾਂ ਇਲਜ਼ਾਮ ਲਾਈ ਨਾ ਵੀ ਉਹ ਤਾਂ ਊਂ ਨਹੀਂ ਹੈਗਾ।
ਓਏ ਐਂ ਕਰੋ ਯਾਰ ਭਾਬੀ, ਛੱਡੋ ਯਾਰ ਭਰਾ, ਗੋਲ ਗੱਪੇ ਖਾਓ।
ਹਾਂ, ਗੋਲ ਗੱਪੇ ਤਾਂ ਖਵਾ ਤੇ ਢਾਇਆ ਨਾ ਹੁੰਦੇ ਨੇ ਮੈਨੂੰ।
ਗਵਾ ਤੇ ਗੋਲ ਗੱਪੇ ਦਾ ਤੈਂ।
ਮੈਂ ਮੋੜ ਇਹ ਸਾਰੇ ਦੀ ਕਰੀ ਜਾਂਦਾ ਵਾ। ਮੈਨੂੰ ਲੱਗਦਾ ਤੇ ਦਾਲ ਚ ਕਾਲਾ ਹੈ।
ਕਿਹੜੀ ਕਿਹੜੀ ਕਿਹੜੀ
ਮੈਨੂੰ ਲੱਗਦਾ ਮੈਂ ਪੱਟੀ ਗਈ, ਮੈਨੂੰ ਤਾਂ ਲੱਗਦਾ ਸ਼ੱਕ ਪੈਂਦਾ ਮੈਨੂੰ ਤਾਂ।
ਉਹੀ।
ਕਿਹੜੀ ਪੱਟੀ ਗਈ ਦਾ? ਕਿਤੇ ਨਹੀਂ ਪੱਟੀ ਗਈ।
ਹਾਏ ਮੈਂ ਮਰ ਜਾ।
ਮੈਂ ਜਾ- ਮੈਂ ਜਾਉਂਦਾ, ਮੈਂ ਜਾਉਂਦਾ ਕਿਤੇ
ਮੈਂ ਚਾਹੁੰਦਾ ਕਿੱਥੇ ਤੂੰ ਤਾਂ ਕਿਸੇ ਦਾ ਹੋਰ ਬਣ ਗਿਆ ਵੇ।
ਤੇ ਕਿਤੇ ਕਿਤੇ ਨਹੀਂ ਪੱਟੀ ਗਈ, ਕਿਤੇ ਨਹੀਂ, ਕਿਤੇ ਨਹੀਂ ਬਣਿਆ ਮੈਂ।
ਮੈਨੂੰ ਵੀ ਮੈਂ ਵੀ ਕਹਾਂ ਕਿ ਤੂੰ ਮੇਰੇ ਮੰਜੇ ਤੇ ਕਿਉਂ ਨਹੀਂ ਬੈਠਦਾ?
ਮੈਂ ਮੰਜੇ ਤੇ ਕਿਉਂ ਨਹੀਂ, ਮੈਂ ਬਾਹਰ ਨਾ ਬਾਬਾ ਜ਼ੀਰੋ ਰੇ, ਮੈਂ ਤਾਂ ਨਹੀਂ ਬੈਠਦਾ। ਮੈਂ ਤੈਨੂੰ ਕਹਿੰਦਾ
ਹਾਏ ਮੈਂ ਮਰ ਜਾ। ਬਾਬਾ ਸ਼ੀਰੀ ਤੇ ਕਿੰਨਾ ਬੰਦੀ ਕਰਦਾ ਉਹਨੇ।
ਭਾਬੀ ਬਾਬਾ ਸੀਰ ਕਾਹਨੂੰ ਹੋ ਰਿਹਾ ਹੈ? ਇਹ ਤਾਂ ਗੋਲ ਗੱਪੇ ਖਾ ਖਾ ਕੇ ਉਹ ਹੋ ਰਿਹਾ ਹੈ।
ਮੇਰੇ ਸਾਲੇ ਮਰ ਜੇ ਤੂੰ, ਮਰ ਜੇ ਤੂੰ, ਮਰ ਜੇ, ਮਰ ਜੇ ਤੂੰ, ਮਰ ਜੇ ਤੂੰ।
ਉਹ ਕਿਉਂ ਮਰ ਜਾ ਤੂੰ?
ਮਾਰੂੰਗਾ ਮਾਰੂੰਗਾ, ਗੋਲੀ ਮਾਰੂੰਗਾ।
ਮੈਂ ਨਾ ਬੈਠੀ।
ਇਹ ਤੇ ਕੀ ਹੈ ਤੇਰਾ ਇਹ ਜਾ?
ਭਾਗ ਜਾ, ਭਾਗ ਜਾ, ਚੱਲ ਜਾ, ਭੱਜ ਜਾ, ਜਾ ਕੇ ਮਰਨਾ ਗੋਲੀ ਮਾਰ ਤੇ ਬਸ।
ਇਹ ਮੈਨੂੰ ਸਹੁੰ ਲੱਗ ਗਏ, ਇਹ ਮੈਨੂੰ ਸਹੁੰ ਲੱਗ ਗਏ, ਮੈਨੂੰ ਜਿੱਡੀ ਮਰਜ਼ੀ ਸਹੁੰ ਖਵਾ ਲੈ, ਜੈ ਮੇਰੀ ਕਿਸੇ ਜਨਾਨੀ ਨਾਲ ਗੱਲ ਹੋ।
ਹਾਂ।
ਗਿੱਪੀ ਗਰੇਵਾਲ ਕੀ ਭਰਜਾਈ ਥੀ, ਸਿੰਧੇ ਦਾ ਸਾਕ ਕਰਾਣ ਗਿਆ ਤਾਂ ਕੈਨੇਡਾ ਗਿਆ।
ਨਾ ਗਿੱਪੀ ਕਰਿਆ ਤਾਂ ਤੈਨੂੰ ਲੈ ਕੇ ਗਿਆ ਸੀ ਪਲੇਗ ਦੇ ਜਾਣੇ ਨੇ।
ਇਹ ਇਹ ਮੈਨੂੰ ਬੁਲਾਇਆ ਤਾਂ ਦੋ ਦਿਨ ਕੈਨੇਡਾ ਗਿਆ ਤਾਂ ਮੈਂ ਸਹੁੰ ਲੱਗੇ ਬਾਈ, ਜਿੱਡੀ ਮਰਜ਼ੀ ਸਹੁੰ ਖਵਾ ਲੈ।
ਨਾ ਤੂੰ ਮੈਨੂੰ ਇਹ ਨਹੀਂ ਸਮਝਦਾ ਕਿ ਕਦੇ ਤੂੰ ਬੰਬੇ ਕਹਿ ਦੇਣਾ, ਕਦੇ ਤੂੰ ਕੈਨੇਡਾ ਕਹਿ ਦੇਣਾ।
ਇਹ ਕੈਨੇਡਾ ਗਿਆ ਬੜੋ, ਐਡੀ ਪ- ਕੱਡੀ ਕੱਡੀ ਦੂਰ ਹੈ। ਮੈਂ ਪਾਪ ਹੈ, ਪਾਪ ਨਾ ਬੋਲੇ, ਭਗਵੰਤ ਮਾਨ ਨਾਲ ਸਿੱਧੀ ਗੱਲ ਹੈ।
ਮੇ- ਮੇਰੀ ਗੱਲ ਸੁਣ ਲੈ।
ਚੱਲ ਉੱਠ।
ਗੋਲ ਗੋਲ ਗੱਪੇ ਦਾ ਖਾ ਲਾ, ਚੱਲ ਜਿਹੜੀ ਗੱਲ ਹੋਊਗੀ ਹੋ ਆ।
ਖਵਾ ਦੀਏ ਪਰੌਣੇ ਗੋਲ ਗੱਪੇ ਨੂੰ ਖਵਾ ਦੀਏ, ਗੋਲ ਗੱਪੇ ਨੂੰ ਖਵਾ ਦੀਏ, ਪਰੇ ਵਗ ਜਾ ਨਜ਼ਰਾਂ ਮੋ ਵਗ ਜਾ ਨਜ਼ਰਾਂ ਮੋ ਕਰ ਗਿਆ ਤਾਂ।
ਆ ਜਾ ਭਾਬੀ, ਤੂੰ ਵੀ ਖਾ ਲਾ ਗੋਲ ਗੱਪੇ। ਓਏ ਯਾਰ, ਤੂੰ ਸਿੱਧੇ ਗੋਲ ਗੱਪੇ ਖਾ ਜਾ।
ਬਸ ਬਸ।
ਉਹ ਭਾਬੀ, ਉਹਦਾ ਕੋਈ ਗੱਲ ਨਹੀਂ, ਐਡੀ ਗੱਲ ਨਹੀਂ ਹੈਗੀ, ਦਿਲ ਤੇ ਨਾ ਲਾਈ ਭਾਬੀ।
ਤੈਨੂੰ ਮਾਰਾਂਗੇ, ਤੈਨੂੰ ਮਾਰਾਂਗੇ, ਜਿਉਂਦਾ ਰਹੀ, ਬਚ ਕੇ ਰਹੀ, ਤੈਨੂੰ ਟਾਈਮ ਦੇ ਦਿਆ।
ਮਰਨਾ ਹੁਣ ਪਲੇਗ ਤੇ ਘੰਟਾ ਤਾਂ ਲੱਗ ਗਿਆ ਹੁਣ।
ਮੈਨੂੰ ਦੱਸੀ ਥੋੜਾ ਇਹਨਾਂ ਗਰੁੱਪ ਦਾ।
ਕੀ ਦੱਸਾਂ ਕੀ ਦੱਸਾਂ ਨੂੰ ਕੀ ਦੱਸਾਂ ਤੁਹਾਡੇ ਜੀ?
ਐ ਕਿਉਂ ਮਾਰ ਹੋਰ ਭਾਜੀ।
ਗੋਲੀ ਮਾਰ।
ਮੈਂ ਤਾਂ ਹੁਣ ਕਰਦਾ ਪੱਤਲ ਪੱਤਲ।
ਆ ਮੈਨੂੰ ਆ ਮੈਨੂੰ ਫੜਾ, ਆ ਮੈਨੂੰ
ਹਾਂ, ਮੈਂ ਨੀ ਡਰਦਾ। ਦੇਖੋ ਜੀ ਲੋਕੋ, ਦੇਖੋ ਕਿਵੇਂ ਧੱਕਾ ਹੋ ਰਿਹਾ ਮੇਰੇ ਨਾਲ, ਧੱਕਾ ਹੋ ਰਿਹਾ।
ਆ ਫੜਾ। ਬਸ ਮੈਂ ਬਸ ਮੈਂ ਬਸ ਚੱਲ ਪਲੇਗ ਦੇ ਜਾਣਾ
ਮੈਂ ਨਹੀਂ ਚੱਲਦਾ, ਮੈਂ ਤਾਂ ਪਿੱਤਲ ਪਿੱਤਲ ਕਰ ਦੂੰਗਾ।
ਮਰਨਾ। ਵੱਢਣ ਜੋਗਾ ਜਿੰਨਾ
ਸੁਖਬੀਰ ਬਾਦਲ ਨਾਲ ਸਿੱਧੀ ਗੱਲ ਹੈ ਮੇਰੀ ਤਾਂ।
ਕੀ ਹੋ ਕੇ ਬੋਲਦਾ।
ਬੁਲਾਉ ਸੁਖਬੀਰ ਬਾਦਲ ਨੂੰ, ਸਿੱਧੀ ਗੱਲ ਹੈ ਮੇਰੀ।
ਮੈਂ ਕਹਿੰਦੀ ਚੱਲ ਕਾਹਨੂੰ ਕੋਈ ਫੜਦਾ ਹੀ ਨਹੀਂ ਫਿਰ ਪਾਰਟੀ ਵਾਲੇ ਬੰਦਿਆਂ ਨਾਲ।
ਹਾਂ, ਪਾਰਟੀ ਬੰਦੇ ਨਾਲ।
ਕਿਤੇ ਕਹਿੰਦੇ ਮੈਂ ਬੰਬੇ ਤੋਂ ਆ, ਕਿਤੇ ਕਹਿੰਦੇ ਮੈਂ ਬੰਬ-
ਬੈ ਇਹ ਬੰਬੇ ਤੋਂ ਮੈਂ ਰਹੂੰ, ਮੈਂ ਪਤਾ ਕੀ ਹੈ, ਗਿੱਪੀ ਆਪਣੇ ਇੱਕ ਲੰਬੂਰੀ ਨਾਲ ਤੁਰੇ।
ਨਾ ਨਾ ਮੈਂ ਨਹੀਂ ਮੈਂ ਨਹੀਂ ਤੈਨੂੰ ਬੈਗ ਦੂੰ।
ਆ ਜਾ, ਬੈਠ ਬੈਠ ਬੈਠ।
ਆਹੋ, ਤੇਰਾ ਕੀ ਪਤਾ ਕਿਹਦੇ ਗੋਲੀ ਮਾਰੇ।
ਨਾ ਨਾ, ਚਲ ਆ ਜਾ, ਬੈਰ ਨੇ ਨਹੀਂ ਮਾਰਦਾ, ਤੇਰੇ ਬਿਨਾ ਮੇਰਾ ਹੈ ਕੌਣ ਹੈ?
ਪਲੇਗ ਤੇ ਜਾਣਾ। ਲੈ ਤੂੰ ਜੇਲ੍ਹ 'ਚ ਬੈਠਾ ਰਹੇਗਾ, ਮਰਨਾ, ਮੈਂ ਰੰਡੀ ਹੋ ਜੂਗੀ।
ਮੈਂ ਕੋਈ ਗੱਲ ਹੀ ਨਹੀਂ ਮੁਟਿਆਰੇ, ਆ ਜਾ, ਬਹਿ ਜਾ ਬਹਿ ਜਾ ਬਹਿ ਜਾ।
ਚੋਦਾ ਮਟਿਆਰ ਦਾ ਹੋਇਆ। ਚੱਲ ਮਰਨ ਚੋਕਰਾ ਲੈ ਮੈਨੂੰ ਸਰ ਨਹੀਂ ਆਉਂਦੀ ਮੁੜ ਕੇ ਕਰਨਾ।
ਹਾਂ, ਬਸ ਹੁਣ ਭੱਗ ਜਾ। ਨਾ ਹੀ ਫਿਰ ਨਾ।
ਨਹੀਂ ਆਉਂਦੀ ਮੈਂ।
ਵਧੀਆ ਹੋ ਗਿਆ, ਉਹਨਾਂ ਦਾ ਨਿਬੜ ਗਿਆ ਕੰਮ। ਤਾਂ ਦੇਖ ਲੈ, ਚਾਹ ਪਾਣੀ ਪ- ਪਿਆਉਣ ਦੇ ਮਾਰੇ ਘਰੇ ਵੀ ਨਹੀਂ ਲੈ ਕੇ ਗਏ, ਇੱਥੇ ਹੀ ਤਾਰ ਗਏ। ਤਾਂ ਹੀ ਤਾਂ ਕਿਸੇ ਨਾਲ ਜਾਣ ਨੂੰ ਜੀ ਨਹੀਂ ਕਰਦਾ। ਘਰੇ ਜਾ ਕੇ ਚਾਹ ਪਾਣੀ ਪੀਂਦੇ ਆਗੇ।
ਹੋਰ ਆ ਫਿਰ ਦਵਾਈ ਲੈਂਦੇ ਲੈਂਦੇ ਤਾਂ ਮੈਂ ਇਹੋ ਜਿਹਾ ਦੇਖ ਲਿਆ, ਮੈਂ ਤਾਂ ਪੈ ਜੇ ਤਾਂ ਮੈਡਮ ਨੂੰ ਮੈਂ ਜੰਮੂ ਕਸ਼ਮੀਰ ਠੋਕੂਆ ਜੇ ਮੁੜ ਕੇ ਪੰਗੇ ਲਿਆ ਮੇਰੇ ਨਾਲ।
ਹੋਰ ਯਾਰ, ਕਿੰਨਾ ਲੋਕਾਂ ਦਾ ਵੀ ਸਰੇ ਹੀ ਪਿਆ ਹੈਗਾ। ਹਾਂ,
ਮੈਂ ਇਹ ਬੋਲਦੇ ਕਰਨੇ ਕਿੰਨੇ ਦੇ ਬਹੁਤ
ਮੈਂ ਮੁੰਡਾ ਆਪਣਾ ਵਾਲਾ ਮਲੰਗ ਜੀ।
ਆਹ ਕਿੱਧਰੋਂ ਆਉਂਦਾ ਛੋਟਾ ਹੈਂ? ਉਹ ਛੋਟੇ,
ਹਾਂ ਜੀ। ਅੱਛਾ, ਦਵਾਈ ਦਵਾ ਕੇ ਆਇਆ।
ਕਿੱਧਰੋਂ ਆਏ ਹੋ ਹੁਣ ਤੁਸੀਂ? ਕਿਉਂ, ਕੀ ਹੋ ਗਿਆ?
ਬਸ ਢਿੱਡ 'ਚ ਦਰਦ ਹੋ ਗਿਆ ਸੀ ਇਹਦੇ ਲਣਦਾਰਨੀ ਦੇ।
ਦਰਦ ਹੋ ਗਿਆ ਸੀ?
ਹਾਂ।
ਹੁਣ ਮੈਂ ਤਾਂ ਯਾਰ ਉਧਰੋਂ ਨਿਬੇੜ ਕੇ ਆਇਆ ਕੰਮ।
ਕਿੰਨਾ ਵਾਲਾ?
ਤੂੰ ਮਾੜਾ ਮੋਟਾ ਨਾ ਘਰੇ ਬਹਿ ਕੇ ਮੇਰੇ ਨਾਲ ਕੋਈ ਗੱਲਬਾਤ ਕਰ ਲਿਆ ਕਰ। ਕਿੱਦੇ ਦਾ ਆਇਆ ਪਤੰਦਰਾ, ਜਮਾ ਹੀ ਨਹੀਂ ਕੋਈ ਦੋ ਮਿੰਟ ਬਹਿ ਕੇ ਗੱਲ ਨਹੀਂ ਕੀਤੀ।
ਮੈਂ ਕੰਮਾਂ ਕਾਰਾਂ 'ਚ ਪਤਾ ਨਹੀਂ ਲੱਗਦਾ ਹੈਗਾ
ਕੰਮਾਂ ਕਰਾਂ ਤੂੰ ਗਾਹਾਂ ਇਹ ਜਿਹਾ ਤੂੰ ਕੀ ਕਰਦਾ ਯਾਰ ਕੰਮ ਕਰ ਤੂੰ ਦੋ ਮਿੰਟ।
ਵੱਡੇ ਭਾਈ, ਪਤਾ ਨਹੀਂ ਲੱਗਦਾ। ਪਤਾ ਕਿ ਹੁਣ ਇਲੈਕਸ਼ਨ ਕੀ ਤਿਆਰੀਆਂ ਚੱਲ ਰਹੀਆਂ ਯਾਰ, ਨਾਲ ਵਾਲੇ ਮੋਦੀ ਕਹਿੰਦਾ ਕਿ ਵੀ ਤੈਨੂੰ ਹਰਿਆਣਾ ਨੂੰ ਟਿਕਟ ਦੇ ਦਿਆਂਗੇ।
ਓਏ ਤੂੰ ਥੱਲੇ ਆ ਜਾ ਕਰ, ਤੂੰ ਕਿਉਂ ਯਾਰ, ਤੂੰ ਕਿਉਂ ਇਹ ਚੱਕ- ਲੱਛ- ਲੱਛਣ ਫੜਿਆ ਤੈਂ? ਮਾੜਾ ਮੋਟਾ ਘਰੇ ਬਹਿ ਕੇ ਗੱਲ ਕਰ ਲੈ ਮੇਰੇ ਨਾਲ।
ਉਹ ਉਹ ਮੈਂ ਉਹ ਮੈਨੂੰ ਕਹਿੰਦਾ ਗਿਆ ਵੀ ਤੈਨੂੰ ਮੰਤਰੀ ਦਾ ਅਹੁਦਾ ਦੇ ਦਿਆਂਗੇ, ਜੇ ਤੈਨੂੰ ਨਾ ਉਸਕਾ ਦੇ ਦਿਆ ਚੀਫ ਮਿਨਿਸਟਰ ਦਾ ਮਤਲਬ ਮੂੰਹ ਦੇ ਦਿਆ, ਤੇਰਾ ਫੇਸ ਦੇ ਦਿਆ ਹਰਿਆਣਾ ਮੈਂ, ਤੈਨੂੰ ਵੋਟਾਂ ਵੜ ਜਾਏਗੀਆਂ, ਸਰਕਾਰ ਆ ਜਾਏਗੀ ਮਾਰੀ।
ਅੱਛਾ,
ਮੈਂ ਨਾ ਮੋਦੀ ਯਾਰ, ਧੋਖਾ ਨਹੀਂ ਕਰਾਂਗੇ ਕਿਸਾਨਾਂ ਨਾਲ।
ਮੋਦੀ ਐਂ ਕਰਦਾ ਜਿਵੇਂ ਮੋਦੀ ਸੀਰੀ ਲੱਗਿਆ ਹੁੰਦਾ ਤੇਰਾ।
ਉਹ ਕਹਿ ਦਿਆ ਮੈਂ ਮੋਦੀ ਨੂੰ, ਮੈਂ ਬੀਜੇਪੀ ਮੈਂ ਨਹੀਂ ਰਲਾਂਗੇ। ਮੈਂ
ਆ ਦੇਖ ਭਾਈ, ਇਹਨੂੰ ਰੋਕ ਲੋ, ਰੋਕ ਲੋ ਇਹਨੂੰ, ਮਾੜਾ ਮੋਟਾ ਰੋਕ ਲੋ।
ਮੈਂ ਕੀ ਕਹਾਂ ਜੀ, ਭਾਈ ਤਾਂ ਤੁਹਾਡਾ ਹੀ ਆ।
ਮੋਦੀ ਨਾਲ ਕਹਿ ਵੀ ਤੇਰੇ ਕਰਕੇ ਨਹੀਂ ਮੈਂ ਲੜਦਾ, ਕਿਉਂਕਿ ਤੂੰ ਕਿਸਾਨ ਜੂਨੀਅਰ, ਮੈਂ ਜਾਂਦਾ ਰਿਹਾ, ਮੈਨੂੰ ਪਤਾ ਨੰਬਰਦਾਰ ਹੋ ਗਿਆ ਬੰਦਾ ਵੱਡੇ ਭਾਈ। ਫਿਰ ਮੈंने ਹੋਰ ਪਿੰਡ ਕੀ ਸਰਪੰਚੀ ਲੜ ਲਿਆ।
ਹਾਂ ਹਾਂ, ਹਾਏ ਓਏ ਰੱਬਾ, ਉਹ ਹੁਣ ਤਾਂ ਤੂੰ ਹਰਿਆਣੇ ਦਾ ਮੁੱਖ ਮੰਤਰੀ ਬਣਨ ਨੂੰ ਫਿਰਦਾ ਸੀ, ਹੁਣ ਤੂੰ ਐਡੀ ਛੇਤੀ ਪਿੰਡ ਦੀ ਸਰਪੰਚੀ ਤੇ ਆ ਗਿਆ। ਉਹ ਤੂੰ ਮਾੜਾ ਮੋਟਾ ਇੰਨਾ ਛੇਤੀ ਲੈਵਲ ਗੇਰ ਲੈਣਾ ਤੂੰ ਆਪਦਾ।
ਉਹ ਉਹ ਫਿਰ ਪਿੰਡ ਦਾ ਵੀ ਮੰਤਰੀ ਹੋ ਗਿਆ, ਪਿੰਡ ਦਾ ਵੀ ਮੰਤਰੀ ਹੋ ਗਿਆ।
ਮੰਤਰੀ ਹੋ ਗਿਆ ਪਿੰਡ ਦਾ।
ਤੇ ਗੱਲ ਸੁਣੋ ਜੀ ਮੇਰੀ ਗੱਲ ਸੁਣੋ।
ਉਹ ਤੂੰ ਮਾੜਾ ਮੋਟਾ ਨਾ ਕਿਤੇ ਸਾਨੂੰ ਮਾੜਾ ਮੋਟਾ ਤਰੀ ਟੱਕੀ ਰਹਿਣ ਦੇ, ਤੂੰ ਨਾ ਛੰਦ ਨਾ ਬਕਿਆ ਦੀ ਸਾਡੇ ਸਾਰੇ।
ਨਾ ਸੰਦ ਤੁਹਾਨੂੰ ਵੀ ਕਹਿੰਦਾ ਕਿਹੜੀ ਕਾ ਫੋਨ ਆ ਗਿਆ।
ਆ ਆ ਫੋਨ ਆਈ ਜਾਂਦਾ ਉਹ ਯਾਰ,
ਕਿਹੜੀ
ਅੱਛਾ ਚੱਲ
ਉਹ ਨਹੀਂ ਆ ਕਿਹੜੀ ਉਹ ਤੂੰ ਕੀ ਪਤਾ ਹੀ ਮਾਰਦਾ ਓਏ।
ਇਹਨੂੰ ਤਾਂ ਬਖਸ਼ ਦੇ, ਇਹਨੂੰ ਤਾਂ ਬਖਸ਼ ਦੇ,
ਮੈਂ ਮੈਂ ਤਾਂ
ਮੈਂ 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 ਤੂੰ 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 ਇਹ ਤਾਂ ਮੈਂ ਬਾਅਦ ਚ ਗੱਲ ਕਰੂੰਗਾ।
ਪਾਈ ਜਾਂਦਾ ਮਗਰ ਤੇ।
ਤੂੰ ਆ ਕੀ ਬੋਲਿਆ ਸੀਗਾ ਮੈਨੂੰ ਐਂ ਦੱਸ?
ਮੈਂ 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 ਕੁਛ ਵੀ ਨਹੀਂ ਬੋਲਿਆ।
ਕੰਨ ਤੇ ਮਾਰੂ, ਹੋਰ ਹੀ ਪੁੱਠੀਆਂ ਸਿੱਧੀਆਂ ਗੱਲਾਂ ਆਪਦੇ ਵਰਗਾ ਸਮਝ ਲਿਆ ਤੂੰ।
ਮੈਂ ਮੈਂ
ਚਲ ਕੋਈ ਨਾ ਜੀ, ਤੂੰ ਵੀ ਮਗਰ ਪੈ ਗਏ ਇਹਦੇ।
ਚੱਲ ਘਰੇ ਚੱਲ ਯਾਰ। ਮੈਂ ਕਰ ਪੈ
ਅੱਛਾ ਫਿਰ ਨਹੀਂ ਕਰ, ਇਲੈਕਸ਼ਨ की ਤਿਆਰੀ ਕਰੋ, ਲੱਡੂ ਵੰਡ ਦਿਓ ਪਿੰਡ ਮੈਂ।
ਆਹੋ ਵੰਡ ਦੇ ਸਰਪੰਚ, ਸਰਬਸੰਮਤੀ ਹੋ ਗਈ ਤੇਰੇ ਤੇ।
ਹਾਂ ਬਸ ਹੋ ਗਈ, ਹੋ ਗਈ। ਨਹੀਂ ਫਿਰ ਨਹੀਂ ਕਰੇ, ਦਸ ਕਰੋੜ ਰੁਪਇਆ ਲਾ ਦੇਂਗੇ, ਸਰਪੰਚੀ ਪੱਕੀ।
ਆ ਮੇਰੀ ਗੱਲ ਸੁਣ, ਚਾਰ ਕੁੱਤੇ ਨੀ ਤੇਰੇ ਮਗਰ ਲੱਗਦੇ।
ਨਹੀਂ ਕਰ,
ਹਾਂ
ਲੈ ਜੀ, ਐਂ ਕਾਹਤੋਂ ਕਹਿੰਦੇ ਹੋ
ਹਾਂ
ਲੈ ਜੀ,
ਤੁਸੀਂ?
ਆਪਣੇ ਪਿੰਡ ਅਬ
ਉੱਤੇ ਸਾਡੀ ਆਪਦੀ ਤੁਸੀਂ ਐ ਹੁਣ ਨਹੀਂ ਕਹਿ ਕੇ ਹਟੇ ਤੁਹਾਡਾ ਭਾਈ ਆਪੇ ਗੱਲ ਕਰੋ। ਹੁਣ ਤੂੰ ਵਿੱਚ ਕਾਹਤੋਂ ਬੋਲਦੀ ਆ?
ਅਬ ਆਪਣੇ ਪਿੰਡ ਅਬ
ਫਿਰ ਮੇਰਾ ਬੰਦਾ
ਬੰਦਾ ਤੇਰਾ ਉਦੋਂ ਬੰਦਾ ਨਹੀਂ ਸੀਗਾ ਜਦੋਂ ਮੈਂ ਗੱਲ ਕਰਦਾ ਸੀਗਾ।
ਆਪਣੇ ਪਿੰਡ ਆਪਣੇ ਪਿੰਡ ਮੈਂ ਵੋਟਾਂ ਕਿੰਨੀ ਹੈ?
ਦੇਖ ਜੀ, ਬੋਟਾ ਬੋਟਾ ਸਾਡਾ ਮੈਨੂੰ ਵਧੀਆ ਨੀ
ਨਹੀਂ, ਐਸਟੀਮੇਟ ਐਸਟੀਮੇਟ
ਉਹ ਮੇਰੀ ਗੱਲ ਸੁਣ,
ਲੱਗਦਾ। ਮੇਰੀ ਗੱਲ ਮੇਰੀ ਗੱਲ ਸੁਣੋ ਜੀ,
ਐਸਟੀਮੇਟ ਤਾਂ ਦੱਸ ਦਿਓ
ਐਸਟੀਮੇਟ ਕੀ ਕੀ
ਮੈਨੂੰ ਮੈਨੂੰ ਵਧੀਆ ਨੀ ਲੱਗਦਾ ਜੀ ਤੂੰ ਫਿਰ ਬੋਲਦਾ ਕੋਈ।
ਪਿੰਡ ਮੈਂ ਕਿੰਨੀ ਵੋਟਾਂ ਹੈ?
ਚੁੱਪ ਕਰ, ਚੱਲ ਚੱਲੀਏ।
ਪਿੰਡ ਦੇ ਵਿੱਚ ਇੱਕ ਹਜ਼ਾਰ ਅੱਸੀ ਵੋਟਾਂ ਨੇ।
ਇੱਕ ਹਜ਼ਾਰ ਅੱਸੀ।
ਹਾਂ
ਮੈਂ ਕਰੋ ਕੱਲਾ ਕੱਲਾ ਕਰ ਨੂੰ ਦਸ ਦਸ ਲੱਖ ਰੁਪਏ ਦੇ ਦਿਓ, ਦੇ ਦਿਓ, ਦੇ ਦਿਓ, ਕੁਝ ਨਹੀਂ ਹੁੰਦਾ।
ਆ ਦੇ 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 ਦੇ।
ਮੈਂ ਨਾ ਤਰਪਾ ਦੇ ਦੇਣਾ ਇੱਧਰ, ਚੱਲ
ਚੱਲ ਤੂੰ ਘਰੇ, ਘਰੇ ਚੱਲ ਘਰੇ, ਤੇਰੀ ਬਣਾਉਣਾ ਰੇਲ ਮੈਂ ਬਣਾਉਣਾ ਸਰਪੰਚ ਤੋਂ।
ਨਾ ਮੈਂ ਤਾਂ ਲੜੂੰਗਾ ਬਾਈ, ਆਪਾਂ ਤਾਂ ਆਪਾਂ ਤਾਂ ਸਰਪੰਚੀ ਲੜਾਂਗੇ।
ਚੱਲ ਚੱਲ ਲੜੂਗਾ ਸਰਪੰਚੀ ਇਹ।
ਹਾਂ।
ਆਏ ਓਏ ਰੱਬਾ, ਇਹਨੂੰ ਕਿੱਥੇ ਭੈਣ ਮੇਰੇ ਪੇ- ਬੰਬੇ ਵਾਲੇ ਨਹੀਂ, ਪਹਿਲੀ ਗੱਲ ਤਾਂ ਇਹਦਾ ਬੰਬੇ ਦਾ ਭੂਤ ਨਹੀਂ ਲੋਟ ਆਉਂਦਾ ਇਹਦਾ ਹੈ। ਤਾਂ ਹੁਣ ਹਰਿਆਣੇ ਦੀ ਸਰਪੰਚੀ ਲੜਨੀ ਹੈ ਜੀ, ਮੈਂ ਹਰਿਆਣੇ ਦਾ ਮੁੱਖ ਮੰਤਰੀ ਬਣੂੰਗਾ। ਆ ਹੁਣ ਹੁਣ ਐਡੀ ਛੇਤੀ ਪਿੰਡ ਦੀ ਸਰਪੰਚੀ ਤੇ ਆ ਗਿਆ। ਇਹਨੇ ਤਾਂ ਮੇਰਾ ਲਹੂ ਪੀ ਲਿਆ ਯਾਰ ਇਹਨੇ ਕਿੱਥੇ ਯਾਰ। ਮੈਂ ਤਾਂ ਕਹਿੰਦਾ ਯਾਰ ਤੂੰ ਇਹ ਉੱਥੇ ਹੀ ਵਗ ਜੇ ਯਾਰ ਜਿੱਥੋਂ ਆਇਆ ਯਾਰ। ਇਹ ਇੱਥੇ ਸਾਰੇ ਪਿੰਡ 'ਚ ਥੂ ਥੂ ਕਰਾ ਛੱਡੀ ਆ, ਕਿਤੇ ਕਿਸੇ ਨੂੰ ਐਡੇ ਐਡੇ ਗੱਪ ਛੱਡਦਾ ਯਾਰ, ਕਮਾਲ ਹੋ ਗਈ ਯਾਰ, ਰੱਬ ਨੂੰ ਥੱਲੇ ਲਾ ਲਿਆ ਇਹਨੇ ਤਾਂ। ਹੈਂ, ਕਿਤੇ ਕਿਸੇ ਨੂੰ ਕਹੂਗਾ ਮੈਂ ਤੈਨੂੰ ਐਕਟਰ ਬਣਾ ਦੂੰ। ਆ ਉਹਦੇ ਪੰਜ ਕਿੱਲੇ ਸਰਪੰਚ ਦੇ ਮੁੰਡੇ ਦੇ ਪੰਜ ਕਿੱਲੇ, ਦਸ ਕਿੱਲੇ ਉਹ ਬਕਾਉਣ ਨੂੰ ਫਿਰਦਾ ਲਾ ਜੇ, ਚਾਰ ਖੁੱਡ ਹੈਗੇ ਨੇ ਉਹਦੇ।
ਉਹ ਜਵਾਕ ਨੂੰ ਪਾਗਲ ਕਰ ਛੱਡਿਆ। ਕੋਈ ਨਹੀਂ, ਮੈਂ ਜਾ ਕੇ ਕਰਦਾ ਇਹਦੇ ਨਾਲ ਗੱਲ।
ਪਰ ਕੁੜਤੇ ਪਜਾਮੇ ਦਾ ਮੇਜ਼ ਦੇ ਰਿਹਾ ਸਰਪੰਚ ਕੀ ਵੋਟ ਲੈ, ਹੋਰ ਲੈ ਲੈ।
ਤੂੰ ਘਰ ਨੂੰ ਲੈ ਚੱਲ, ਮੈਂ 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 ਤੁਰ ਕੇ ਹੀ ਵਗ ਜਾਣੀ ਆ।
ਨਾ ਨਾ, ਸਰਪੰਚ ਕੀ ਤਾਂ ਬੇਇੱਜ਼ਤੀ ਕਰਾਉਣੀ ਸਰਪੰਚ ਕੀ।
ਆਹ ਗੱਲ ਤੇ ਮੈਨੂੰ ਮੈਨੂੰ ਕਰਾ ਦੇ।
ਬੇਬੇ ਵੋਟਾਂ ਪਾਏ, ਸਰਪੰਚ ਮੈਂ ਉੱਠੂਗਾ ਮੈਂ।
ਉਹ ਮਰ ਲਿਆ
ਕੀ ਹਾਲ ਹੈ ਬਾਈ?
ਠੀਕ ਆ ਵੀ ਵਧੀਆ।
ਠੀਕ ਹੋ ਜੀ?
ਹਾਂ, ਭੋਲਾ ਤੇ ਯਾਰ ਗਿਆ ਹੋਇਆ, ਮੈਨੂੰ ਜ਼ਿੰਮੇਵਾਰੀ ਦੇ ਗਿਆ।
ਬੋਲਾ। ਅੱਛਾ, ਮੈਂ ਨਾ ਕੁੜਤੇ ਪਜਾਮੇ ਦੇ ਮਾਪ ਦੇਣਾ, ਮੈਂ ਸਰਪੰਚ ਮੈਂ ਉੱਠੂਗਾ ਯਾਰ, ਚਿੱਟਾ ਪਜਾਮਾ ਕੁੜਤਾ।
ਤੂੰ ਉੱਠੇਗਾ?
ਹੋਰ ਹੋਰ
ਲੈ ਦੇ ਲੈ, ਮਰਨਾ ਲੋਕ।
ਆਪਾਂ ਨੂੰ ਆਪਾਂ ਨੂੰ ਸਰਬਸੰਮਤੀ ਨਾਲ ਬਣਾਉਣ ਨੂੰ ਫਿਰਦੇ ਨੇ
ਮੈਨੂੰ ਤਾਂ ਲੱਗਦਾ ਨਹੀਂ ਤੂੰ ਜਿੱਤੇਗਾ ਓਏ।
ਓਏ ਉਹ ਮੇਰੀ ਗੱਲ ਸੁਣ, ਗੱਲ ਸੁਣ
ਸਾਰੇ ਪਿੰਡ।
ਓਏ ਆਏ ਝੂਠ ਝਾਟ ਬੋਲ ਕੇ ਕਿੱਥੇ ਸਰਪੰਚੀਆਂ ਮਿਲਦੀਆਂ ਹੁੰਦੀਆਂ ਨੇ।
ਛੋਟਿਆ, ਆਹ ਕੀ ਕਰੀ ਜਾਂਦਾ, ਕੀ ਕਰੀ ਜਾਂਦਾ ਇਹ? ਇਹ ਕੀ ਕਰੀ ਜਾਂਦਾ?
ਮਾਪ ਨਹੀਂ, ਮਾਪ ਕੁੜਤਾ ਪਜਾਮੇ ਦਾ ਸਰਪੰਚੀ ਵਾਸਤੇ।
ਕਾਹਦੇ ਵਾਸਤੇ ਵਿਆਹ ਜਾਣਾ ਸਰਪੰਚ? ਉਹ ਤੂੰ ਰਹਿਣ ਦੇ, ਹਜੇ ਕੋਈ ਐਲਾਨ ਨਹੀਂ ਹੋਇਆ, ਕੋਈ ਗੱਲ ਨਹੀਂ ਬਾਤ ਨਹੀਂ। ਕਿਉਂ ਯਾਰ ਤੇਰਾ ਦਿਮਾਗ ਖਰਾਬ ਹੋਇਆ ਤੇਰਾ?
ਯਾਰ ਮੈਨੂੰ ਤਾਂ ਸਾਰਾ ਪਿੰਡ ਸਰਬਸੰਮਤੀ ਨਾਲ ਕਹੇ ਵੀ ਤਾਂ ਆਜੀ ਵੋਟ ਥੱਲੇ ਤੈਨੂੰ ਬਣਾ ਤਿਆਰ ਪਾਵਾਂਗੇ।
ਕਿਹੜੇ ਪਿੰਡ ਦੀ ਗੱਲ ਕਰਦਾ ਤੂੰ?
ਯਾਰ ਸਾਰਾ ਪਿਆ ਗਿਆ,
ਤੂੰ ਐਂ ਕਰ, ਆਹ ਦਾ ਬਾਈ ਖੜਾ ਗਾ, ਇਹਨੂੰ ਪੁੱਛ ਲੈ ਜੇ ਤੂੰ ਵੋਟ ਪਾਈ, ਪੁੱਛ ਇਹਨੂੰ।
ਪੁੱਛ ਲੈ ਪੁੱਛ ਲੈ ਲੈ ਪੁੱਛ ਲੈ। ਆ ਬਈ ਤਾਂ ਵੀ ਰਾਜੀ ਨਹੀਂ, ਤਾਂ ਰਾਜੀ ਨਹੀਂ ਨੰਬਰਦਾਰ, ਤਾਂ ਵੀ ਰਾਜੀ ਨਹੀਂ, ਤਾਂ ਰਾਜੀ ਨਹੀਂ
ਆਹ ਤੈਨੂੰ ਦੇਖ ਕੇ ਅੰਦਰ ਵੜ ਗਿਆ, ਉਹ ਵੜ ਗਿਆ ਅੰਦਰ, ਉਹ ਵੜ ਗਿਆ। ਤੈਨੂੰ ਵੋਟ, ਮੇਰੀ ਗੱਲ
ਤੁਸੀਂ ਤਾਂ ਵਗ ਜਾਓ ਜੀ।
ਬਈ।
ਸੁਣ,
ਅਗਲੇ ਬੜੇਗਾ ਜਦੋਂ ਤੱਕ ਜਦੋਂ ਗਰਮੀ ਫਾਟ ਕੇ, ਜਦੋਂ ਗਰਮੀ ਫਾਟ ਕੇ, ਹਾਂ ਗਰਮੀ ਫਾਟ ਕੇ ਬਈ
ਪਾਟਕ ਪੈ ਗਿਆ ਨਾਲੇ ਨਾ ਪਾਟਕ ਪੈ ਗਿਆ ਘਰੇ। ਤੈਨੂੰ ਮੈਂ ਕਿਹਾ ਸੀ ਘਰੇ ਬਹਿ ਕੇ ਗੱਲ ਕਰ ਲੈ ਪਹਿਲਾਂ।
ਨਹੀਂ ਥੋੜੀ ਗੱਲ ਤਾਂ ਮੈਨੂੰ ਜਾੜੇਗਾ ਅੱਜ ਹੋ ਗਏ ਬਈ। ਹਾਂ ਆਪਾਂ ਨੂੰ
ਓਏ ਆਏ ਨਹੀਂ, ਮੇਰੀ ਗੱਲ ਸੁਣ, ਆਏ ਨਹੀਂ ਕਰੀਦਾ ਹੁੰਦਾ। ਪਹਿਲਾਂ ਤੈਨੂੰ ਮੈਂ ਉੱਥੇ ਅੱਡੇ ਤੇ ਮੈਂ ਤੈਨੂੰ ਮੈਂ ਕਿਹਾ ਪਹਿਲਾਂ ਬਹਿ ਕੇ ਗੱਲ ਕਰ ਲੈ।
ਮੇਰੀ ਗੱਲ ਸੁਣੋ ਜੀ, ਤੁਸੀਂ ਤਾਂ ਸਿਆਣੇ ਹੋ, ਆ ਤੇਰਾ ਧਰੀ ਟੱਕੀ ਚਲੋ।
ਘਰੇ ਤਾਂ ਕੀ ਇਹ ਨਹੀਂ ਰਹਿਣ ਦਿੰਦਾ
ਕੱਲੀ ਕੱਲੀ ਵੋਟ ਮੈਂ ਜਿੱਤੂਆਂ ਸਰਬਸੰਮਤੀ ਨਾਲ, ਸਾਰੇ ਪਿੰਡ
ਮੈਂ ਤੁਰਪਾ ਕਰ ਲਿਆ
ਐਡੀ ਐਡੀ ਵੋਟਾਂ।
ਸਰਪੰਚ ਆਵੇਗਾ ਮੈਨੂੰ।
ਉਹ ਤੂੰ ਘਰੇ ਚੱਲ ਯਾਰ, ਤੇਰੇ ਨਾਲ ਮੈਂ ਕਰਦਾ ਗੱਲ।
ਤੁਰਪਾ
ਕਿੱਥੇ ਲਹੂ ਪੀਤਾ ਹੈ ਨਾ ਯਾਰ, ਕਿੱਥੇ ਐਡੇ ਐਡੇ ਗੱਪ ਛੱਡਦਾ, ਪਤਾ ਵੋਟਾਂ ਲੈਣ ਆਇਆ ਉਹ ਕਿੱਥੇ ਨਾਪ ਕਿੱਥੇ ਸਰਪੰਚੀ। ਉਹ ਯਾਰ ਕਮਾਲ ਕਰੀ ਜਾਂਦਾ। ਓਏ ਕੀ ਕਰੀ ਜਾਂਦੇ ਹੋ ਤੁਸੀਂ, ਕੀ ਕਰੀ ਜਾਂਦੇ ਹੋ ਤੁਸੀਂ? ਉਹ ਕੁੜੀ ਨੂੰ ਨਾਲ ਲਈ ਫਿਰਦਾ, ਲੈ ਦੱਸ।
ਟਾਈਮ ਆਈ ਜਾਂਦਾ, ਕਿੰਨੂੰ ਪਾਵਾਂਗੀ ਆ?
ਮਹਾ ਬਾੜਦੇ ਆ ਦੇਖ ਬੇਬੇ ਹੋਰਾਂ ਕਰੇ ਲਿਆ ਬੱਤ ਚਿੱਤ ਲੈ।
ਹੈ ਰਾਇਸਲਾ ਆਈ ਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਦੋਨੇ ਹੱਥ ਜੋੜ ਕੇ
ਹਾਂ, ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ,
ਪੈਰੇ ਹੱਥ ਲਾਉਂਦੇ ਸਰਪੰਚੀ ਨੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ
ਆਪਾਂ ਹੀ ਸਰਪੰਚੀ ਮੈਂ ਉੱਠ ਰਹੇ ਹਾਂ ਜੀ।
ਭਾਈ। ਕੋਈ ਤੂੰ ਬੰਬੇ ਤੁਰਿਆ ਫਿਰਦਾ ਗਾ ਹੈ, ਦੱਸ ਵੋਟਾਂ ਨੂੰ ਲੈ ਲਾ।
ਲੈ ਲਾ ਮਰਨੇ, ਤੁਰਪਾ ਕਰ ਲੈ।
ਹਾਂ
ਪਿੰਡ ਦਾ ਭਲਾ ਕਰਾਂਗੇ, ਤੇਰੀ ਪੈਨਸ਼ਨ ਲਵਾ ਦੇ, ਤੇਰੀ ਪੈਨਸ਼ਨ।
ਤੇ ਸੁਣ, ਕਿੱਥੋਂ ਲਵਾ ਦੇਗਾ ਤੂੰ?
ਹਾਂ ਉਰੀ ਮੇਰੀ ਗੱਲ ਸੁਣ ਲੈ, ਉਰੀ ਪੈਨਸ਼ਨ ਦੇ ਕੇ ਜਾਇਆ ਕਰਾਂਗੇ, ਸੌ ਬਾਪ ਕੀ ਲੈ, ਤੈਨੂੰ ਉਰੀ ਪੈਨਸ਼ਨ ਦਵਾਇਆ ਕਰਾਂਗੇ ਬਈ, ਸੌ ਲੱਗੇ।
ਬੰਬੇ ਤੁਰਿਆ ਫਿਰਦਾ, ਪੈਸਾ ਲਵਾ ਦੇਗਾ? ਹਾਂ ਹੂੰ ਹਾਂ, ਜਮਾ ਨੀ ਤੂੰ ਲਵਾਉਂਦਾ ਪੈਸਾ, ਅੱਗੇ ਤਾਂ ਤੂੰ ਲਵਾਈ ਨੀ ਕਿਸੇ ਦੀ।
ਮੈਂ ਮੇਰੀ ਗੱਲ ਸੁਣ, ਤੈਨੂੰ ਮਿਲੋ ਨਾ ਮਿਲੇ ਤੇ ਬਾਬਾ ਪੱਚੀ ਸੌ ਰੁਪਏ ਤੈਨੂੰ ਮੇਰੇ ਪੱਲੋਂ ਦੇਣਾ ਪੜ ਜੂ
ਹਾਂ, ਗੱਲਾਂ ਗੱਲਾਂ ਮਾਰੀ ਜਾਨਾ ਗਾ।
ਆ ਜਾ, ਉੱਠ ਖੜੋ।
ਅਸੀਂ ਨੀ ਪਾਉਂਦੇ ਵੋਟਾਂ ਤੈਨੂੰ, ਤੂੰ ਉਹ ਤਾਂ ਕਰਦਾ ਨੀ ਗਾ ਕੋਈ,
ਅਰੇ ਆ ਵੋਟਾਂ ਨੀ ਮਿਲਦੀਆਂ ਹੁੰਦੀਆਂ।
ਯਾਰ। ਯਾਰ ਫਿਰ ਤਾਂ ਮੈਂ ਯਾਰ ਫਿਰ ਸ਼ਰੇਆਮ ਤੇ ਮੈਂ ਫਿਰ ਮੇਰੀ ਗੱਲ ਸੁਣ ਲੈ, ਫਿਰ ਆਈ ਹੋਣਾ ਜੇ ਕੰਮ ਮੈਂ ਜਿੱਤ ਗਿਆ ਫਿਰ ਆਈ ਹੋਣਾ, ਮੈਂ ਮੈਂ ਕੰਮ ਨਹੀਂ ਫਿਰ ਕਰਦਾ ਵੀ ਬੇਬੇ।
ਲਵਾਈ ਹੈ ਪੈਨਸ਼ਨ? ਹਾਂ, ਕਿਹਦੀ ਪੈਨਸ਼ਨ ਲਵਾ ਦਿੱਤੀ ਤੈਂ? ਹਾਂ, ਕੰਮ ਤੂੰ ਹੁਣ ਤਾਂ ਤੁਰਿਆ ਤਾਂ ਤੂੰ ਬੰਬੇ ਫਿਰਦਾ ਗਾ।
ਠੀਕ ਹੈ, ਦੇਖ ਲੈ ਬੇ ਮੂੰਹ ਕਾ ਲੱਗ ਦਿੱਤਾ ਤਾਂ ਪਾਵੇਂਗੀ ਉਹ ਉਹ ਦੇਖੋ ਪਾਵੇਂਗੀ ਬੇਬੇ ਵੀ ਤਾਂ ਮੈਂ
ਤੇ ਉੱਠ ਖੜੋ
ਤੈਨੂੰ ਸਾਡੇ ਘਰ ਦੇ ਪਾ ਦਾਂਗੇ ਭਾਈ।
ਪਾਉਂਗੇ ਬਈ। ਆ ਦੇਖ ਦੇਖ ਵੋਟਾਂ ਬੇਬੇ ਤਾਂ ਕੱਲੀ ਆਓ ਘਰੇ ਦੇਖ
ਆ ਜਾ, ਉੱਠ ਖੜੋ ਮਰਨਾ।
ਪੈਨਸ਼ਨ ਦਾ ਪੱਕਾ ਵਾਦਾ ਕਰ, ਇੱਕ ਗਲੀ ਪੱਕੀ ਕਰਾਉਣੀ ਹੈ।
ਗਲੀ ਤੇਰੇ ਲਾਓ ਗੁੱਟਾ, ਲਾਓ ਗੁੱਟਾ ਪਾ ਦੇ ਤਾਂ ਮੈਂ ਪਾਉਂਗੇ ਬਈ ਵੋਟ।
ਹਾਂ, ਲਓ ਤੂੰ ਪਵਾਵੇਂਗਾ। ਹਾਂ, ਹਾਂ, ਪਾ ਫੇਰ ਪਾਵਾਂਗੇ।
ਹਾਂ ਦੇਖ ਦੇਖ ਤਾਂ ਮੈਂ ਤੇ ਬੇਬੇ ਦਾ ਵੋਟ ਖਰਾਬ ਕਰੇ।
ਹਾਂ, ਫੇਰ ਪਾਵਾਂਗੇ,
ਪੰਜ ਵੋਟਾਂ ਹੋ ਗਈਆਂ।
ਫੇਰ ਪਾਵਾਂਗੇ, ਆਈ ਨਹੀਂ ਪਾਉਂਦੇ।
ਮੈਂ ਮੈਂ ਜਮੀ ਨਹੀਂ ਮੁੱਕਰਦੇ, ਮੈਂ ਸੌ ਬਾਪ ਦੀ।
ਨਾ ਵਾਅਦਾ ਕਰਦੇ ਸਾਡੇ ਨਾਲ
ਮਹਾਂ ਵੀ ਸੌ ਬਾਪ ਕੀ ਲੈ, ਮੈਂ ਬੰਗੜੇ ਪਵਾ ਦੂੰਗਾ।
ਹਾਂ
ਉਹ ਚ ਫੜ ਮਰਨਾ ਮੈਂ
ਠੀਕ ਆ, ਕੋਈ ਨੀ
ਬੈ
ਬਾਹਰ ਚੋਦਾ ਵੋਟਾਂ ਦਾ ਇੱਧਰ ਦੀ ਉਹਦਾ ਮਰਨ ਜੋਕਰੇ ਇੱਧਰ।
ਤਾਂ ਨਾ ਮੈਨੂੰ ਜਿੱਤਣ ਦੀ ਮਾੜੀ ਜਨਾਨੀ ਵੀ ਨਾ ਉਹ ਕਿੱਥੇ ਗਏ।
ਕੋਈ ਨੀ ਕੋਈ ਨੀ।
ਬੇ ਜਦੋਂ ਕਰਕੇ ਮਾਰਿਓ ਫਿਰ ਕਾਹਨੂੰ ਜਨਾਨੀ ਮਾਰੀ ਟੱਕਰ ਗਈ, ਜਨਾਨੀ ਮਾਰੀ।
ਹਾਂ
ਮੇਰੇ ਸੋਨੇ ਵਰਗਾ ਦਾ ਬੇਬੇ, ਸੋਨੇ ਵਰਗਾ, ਮੇਰੇ ਸੋਨੇ ਵਰਗਾ ਦਾ।
ਤਾਂ ਹੀ ਤਾਂ ਤੈਨੂੰ ਘਰੋਂ ਤਾਂ ਵੋਟਾਂ ਨਹੀਂ ਪੈਂਦੀਆਂ ਤੈਨੂੰ।
ਮੈਨੂੰ ਮੈਨੂੰ ਬਸ ਕਾਹਨੂੰ ਪੁੱਛਿਆ ਮੈਨੂੰ।
ਤੈਨੂੰ ਘਰੋਂ ਨਹੀਂ ਵੋਟਾਂ ਪੈਂਦੀਆਂ, ਤੈਨੂੰ ਘਰੋਂ ਨਹੀਂ ਵੋਟਾਂ ਪੈਂਦੀਆਂ।
ਮੈਂ ਤੂੰ ਕੌਣ ਮਰਨਾ
ਮੇਰਾ ਮੇਰਾ ਤਾਂ
ਹਾਂ
ਵੋਟ ਪਾਣੀ ਭਾਈ ਨਾ
ਮੇਰਾ ਤਾਂ ਤਾਂ ਦੇਖ ਲੈ ਬੇਬੇ, ਤਾਂ ਗਵਾਹ ਜਦੋਂ ਮੇਰਾ ਵਿਆਹ ਨਹੀਂ ਹੋਇਆ ਥਾ, ਮੈਨੂੰ ਬਾਦਲੋ ਦੀ ਵਿਆਹ ਕਰੇ ਆਪਕੀ ਕੁੜੀ ਦਾ।
ਹਾਂ
ਅੱਛਾ।
ਮੈਂ ਦੇਖ ਲੈ ਇਸਕੇ ਨਾਲ ਕਰਾਇਆ ਤੇ ਮੇਰੀ ਜ਼ਿੰਦਗੀ ਰੁਲ ਗਈ ਜ਼ਿੰਦਗੀ।
ਹਾਂ ਵਧੀਆ।
ਨਹੀਂ ਮੇਰੇ ਤਾਂ ਬਾਦਲੂ ਨਾਲ ਕੇ ਵਿਆਹ ਹੋਇਆ ਤਾਂ ਸਿੱਧਾ ਕੈਪਟਨ ਹੋਰੀ ਮੈਨੂੰ ਕਰਾ ਮੈਂ ਤੇ ਨਹੀਂ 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 ਮੈਂ ਪਰ ਵੋਟਾਂ ਦਾ ਖਿਆਲ ਤਾਂ ਮੈਂ ਰੱਖਿਓ ਬਸ।
ਨਾ ਮਰਨੇ ਮੇਰੇ ਕੀੜੇ ਪਏ ਨੇ, ਮੇਰੀ ਬੇਇੱਜ਼ਤੀ ਕਰੀ ਜਾਣਾ ਤੂੰ। ਇਹ ਪਾਉਂਦੀ ਨੀ ਵੋਟ ਤੈਨੂੰ।
ਮੈਂ ਮੈਂ ਮਾੜੀ ਜਨਾਨੀ ਟੱਕਰ ਗਈ ਜਦੋਂ ਫਿਰ ਕਾਹਨੂੰ ਹੈ ਨਾ।
ਆ ਜਾਓ ਜੀ ਆ ਇਹ ਨਹੀਂ ਪਾਉਂਦੀ।
ਪੈਂਦੀਆਂ ਨਹੀਂ, ਪਾਉਂਦੀ ਨਹੀਂ ਇਹ, ਨਹੀਂ ਪਾਉਂਦੀ ਨਾ।
ਤੂੰ ਸਿੱਧਾ ਕਰ ਨੂੰ ਨਾ ਸਕੂਟਰ ਤੇ ਤਾਂ ਫੱਟੂ ਧਰ ਕੇ ਰਾਹ ਚ ਤੈਨੂੰ।
ਪਿੰਡ ਮੇ ਤਾਂ ਜਾਣੀ ਮੈਂ ਪਿੰਡ ਮੇ ਤਾਂ ਵਰਤਣਾ ਹੈ।
ਜਦੋਂ ਪਿੰਡ ਚ ਹੁਣ ਨਾ ਦੇਖ ਲਈ ਪਹਿਲਾਂ ਤੇ ਵੱਡਾ ਜਿਹਾ ਇੱਥੇ ਆ ਗਿਆ ਨਾ
ਲੈ ਚੱਲ ਬੈਠ।
ਆ ਵਿੱਚ ਵੀ ਲੜੀ ਜਾਂਦੇ ਦੋਨੇ ਜੀ ਵੋਟਾਂ ਪਿੱਛੇ।
ਜਲੂਸ।
ਇਹਨੂੰ ਵੋਟਾਂ ਕਿੱਥੋਂ ਇਹ ਪਾਉ, ਪਾਉਂਦੀ ਨਹੀਂ ਇਹ। ਆਪਾਂ ਚੱਲ ਪਾ ਦਾਂਗੇ, ਆਪਣਾ ਵਾਅਦਾ ਕਰੂਗਾ, ਪਾ ਦਾਂਗੇ, ਕੋਈ ਗੱਲ ਨਹੀਂ।
ਭਾਈ ਨੂੰ ਨਹੀਂ ਪਾਉਣੀ ਹੈ।
ਨਾ ਇਹਦਾ ਭਾਈ ਨਹੀਂ ਪਾਉਂਦਾ ਇਹਨੂੰ ਵੋਟ, ਇਹਦੇ ਘਰ ਵਾਲੀ ਨਹੀਂ ਪਾਉਂਦੀ।
ਆਪਾਂ
ਆਪਾਂ ਪਾ ਦਾਂਗੇ, ਚੱਲ ਕੋਈ ਗੱਲ ਨਹੀਂ।
ਪਾਉਂਗੀ।
ਨਾ ਪਾ ਦਾਂਗੇ ਆਪਾਂ ਤਾਂ ਪਾ ਦਾਂਗੇ। ਹਾਂ ਚੱਲ ਪਾ ਦਾਂਗੇ, ਆਪਾਂ ਤਾਂ ਪਾ ਦਾਂਗੇ। ਇਹਨੂੰ ਕਹੇ ਤਾਂ ਭਾਈ ਪੈਨਸ਼ਨ ਲਵਾ ਦੀ ਮੇਰੀ, ਮੈਂ ਤਾਂ ਪਾ ਦੂੰਗੀ।
ਲੈ ਚਾਰ ਘੰਟੇ ਹੋ ਗਏ ਗਈ ਨੂੰ, ਹਜੇ ਤੱਕ ਨਹੀਂ ਮੁੜੀ ਹੈਗੀ, ਪਤਾ ਨਹੀਂ ਕਿੱਥੇ ਲੈ ਕੇ ਬਹਿ ਗਈ ਉਹਨੂੰ।
ਉਹਦਾ ਕੀ ਪਤਾ ਕਿੱਥੇ ਗਏ ਹੋਣਗੇ। ਤੈਨੂੰ ਪੱਕਾ ਪਤਾ ਵੀ ਦਵਾਈ ਲੈਣੀ ਗਏ ਨੇ? ਖਬਰਾਂ ਕਿਤੇ
ਕੀ ਪਤਾ ਹੋਣਾ ਆਪਾਂ ਨੂੰ, ਕੀ ਪਤਾ, ਬੰਦਾ ਕਹਿੰਦਾ ਦਰਦ ਹੋਈ ਜਾਂਦਾ।
ਖਬਰਾਂ ਕਿਤੇ ਸਮਾਨ ਸਮੂਨ ਦਵਾਉਂਦਾ ਫਿਰਦਾ ਹੋਵੇ।
ਉਹ ਆਏ ਨਹੀਂ ਹਜੇ ਉਹ?
ਮੈਨੂੰ ਕੀ ਸੁਪਨੇ ਆਉਂਦੇ, ਤੜਕੇ ਦੀ ਲੈ ਕੇ ਨਿਕਲੀ ਹੋਈ ਹੈ।
ਉਹ ਉੱਥੇ ਜਲੂਸ ਕਢਾਉਂਦਾ ਫਿਰਦਾ ਗਾ ਪਿੰਡ 'ਚ।
ਉਹਦਾ ਪਤਾ ਹੀ ਹੈ, ਡਰਾਮੇਬਾਜ਼ ਬੰਦਾ, ਜਲੂਸ ਤਾਂ ਕਢਾਉਣਾ ਹੀ ਹੈ।
ਡਰਾਮੇਬਾਜ਼ ਨਹੀਂ, ਮੈਂ ਆ ਜਾਣ ਦੇ ਉਹਨੂੰ, ਮੇਰੇ ਸਾਲੇ ਨੂੰ ਮੈਂ ਕਰਦਾ ਉਹਨੂੰ, ਮੈਂ ਨਹੀਂ ਲੋਟ ਆਉਂਦਾ ਇਹ। ਉਹ ਉੱਥੇ ਕੰਚ ਉੱਥੇ ਖੜਾ ਸੀ ਅੱਡੇ ਤੇ, ਮੈਂ ਉਧਰੋਂ ਆਇਆ ਸੀ ਕਚਹਿਰੀਆਂ ਚੋਂ, ਆ ਕੇ ਉਹਦੇ ਘਰ ਵਾਲੀ ਵੀ ਨਾਲ ਸੀਗੀ।
ਹੂੰ। ਅੱਛਾ,
ਉਹ ਮੈਂ ਕਿਹਾ ਕੁੜੀ ਦਾ ਕਿਉਂ ਜਲੂਸ ਕਢਾਉਂਦਾ ਫਿਰਦਾ ਤੂੰ? ਅਰੇ ਵੋਟਾਂ ਮੰਗਦਾ ਫਿਰਦਾ ਲੈ ਉੱਥੇ ਪਿੰਡ 'ਚ।
ਝੋਦਾ ਬੜਾ ਵੋਟਾਂ ਦਾ, ਘਰ ਦੀ ਕਬੀਲਦਾਰੀ ਸਾਂਭਦੀ ਨੀ ਹੈਗੀ।
ਤੇ ਫਿਰ ਹੋਰ ਦੱਸ, ਮੇਰੀ ਗੱਲ ਸੁਣੋ, ਉੱਥੇ ਉਹਦੇ ਦਰਜੀ ਦੇ ਖੜਾ, ਮੈਂ ਇੱਥੇ ਕੀ ਕਰਦਾ? ਮੈਂ ਮੰਗਰੀ ਤੋਂ ਜਾਂਦਾ ਸੀਗਾ ਤੇ ਕਹਿੰਦਾ ਮੈਂ ਕੁੜਤਾ ਪਜਾਮਾ ਸਮਾਉਣਾ।
ਅੱਛਾ,
ਮੈਂ ਕਾਹਦੀ ਖਾਤਰ, ਵਿਆਹ ਜਾਣਾ? ਕਹਿੰਦਾ ਨਹੀਂ, ਵੋਟਾਂ 'ਚ ਕਹਿੰਦਾ ਵਧੀਆ ਲੱਗੂਗਾ ਚਿੱਟਾ ਕੁੜਤਾ ਪਜਾਮਾ। ਲੈ ਦੇਖ ਲੈ,
ਤੈਨੂੰ ਤਾਂ ਉੱਡ ਜਾਣਾ, ਇੱਕ ਵੋਟ ਨਹੀਂ ਪਾਉਣੀ ਕਿਸੇ ਨੇ ਤੈਨੂੰ ਕਹਣਾ ਗੱਪੀ।
ਉਹ ਆਹ ਪਿੰਡ 'ਚ ਗੇੜਾ ਦਿੰਦਾ ਫਿਰਦਾ, ਆ ਜਾਣ, ਆਇਆ ਨਹੀਂ ਹਜੇ ਹੈ। ਕੋਈ ਨਹੀਂ, ਆ ਜਾਣ ਤੇ ਮੈਂ ਕਰਦਾ ਇਲਾਜ।
ਨਾ ਆਇਆ ਨਹੀਂ ਕਿਤੇ, ਕਿੱਥੇ ਖੜ ਗਿਆ ਹੋਊਗਾ।
ਐ ਨਹੀਂ ਲੋਟ ਆਉਂਦਾ ਇਹ।
ਇੱਕ ਉਹ ਉਹੀ ਜਿਹੀ, ਇੱਕ ਉਹ ਉਹੀ ਜਿਹਾ, ਦੋਨੇ ਇੱਕੋ ਜਿਹੇ ਹੋ ਗਏ।
ਉਹ ਦੋਨੇ ਹੀ ਰਲ ਗਏ, ਦੋਨੇ ਹੀ ਰਲ ਗਏ, ਦੋਨੇ ਹੀ ਨਹੀਂ ਰਲ ਗਏ ਇਹ।
ਰਾਮ ਮਲਾਈ ਕੰਨਾ ਇੱਕ ਕੋਟ।
ਕੋਈ ਨਹੀਂ, ਕਰ ਲੈਣ ਦੇ ਇਹਨੂੰ, ਸਾਲੇ ਨੂੰ ਅੱਡ ਵੀ ਨਹੀਂ ਕਰ ਸਕਦਾ ਮੈਂ, ਕੀ ਕਰਾਂ ਮੈਂ?
ਚੱਲ ਇਹਨੇ ਕਿਹੜਾ ਬਾਹਲੇ ਦਿਨ ਰਹਿਣਾ, ਚਾਰ ਦਿਨ ਰਹਿਣਾ, ਇਹਨੇ ਫੇਰ ਨਿਕਲ ਜਾਣਾ ਕਿਸੇ ਪਾਸੇ।
ਨਹੀਂ ਨਹੀਂ, ਕੋਈ ਨਹੀਂ, ਕੋਈ ਕੋਈ ਨਹੀਂ, ਕੋਈ ਨਹੀਂ ਨਹੀਂ ਟਿਕਣ ਵਾਲਾ ਕੀ ਮੈਂ ਕਰਦਾ ਇਲਾਜ, ਐ ਥੋੜੀ ਐ ਤਾਂ ਐ ਤਾਂ ਪੱਟ ਕੇ ਧਰ ਦੂ ਇਹ ਆਪਾਂ ਨੂੰ।
ਇਹ ਟਿਕਣ ਵਾਲਾ ਬੰਦਾ ਨਹੀਂ ਹੈਗਾ।
ਇੱਥੇ ਲੂ ਪੀਤਾ ਇਹਨੇ।
ਸਾਡੇ ਕੋਲ ਰੁਪਈਆ ਹੈ ਨਹੀਂ, ਤੁਸੀਂ ਕਹਿ ਦਿਓ ਚੁੱਪ ਕਰਕੇ ਵੀ ਸਾਡੇ ਸਿਰ ਤੇ ਵੋਟਾਂ ਆ ਗਿਆ।
ਆ ਆ ਗਿਆ, ਆ ਆ ਆ ਆ ਗਏ।
ਹਾਂ
ਪਾਏ ਜੀ ਵੋਟ ਆਪਾਂ ਨੂੰ।
ਲੈ ਓਏ ਓਏ ਗੱਲ
ਘਰੇ ਆ ਗਿਆ ਤੂੰ, ਘਰੇ ਆ ਗਿਆ ਤੂੰ।
ਫੀਲਿੰਗ ਤੋਂ ਫੀਲਿੰਗ ਤੋਂ ਜਜ਼ਬਾਤ ਤੋਂ
ਉਰੇ ਆਓ, ਇੱਥੇ ਬੈਠ, ਉਰੇ ਬੈਠ। ਜਜ਼ਬਾਤ ਬਦਲਤੇ, ਜਜ਼ਬਾਤ ਬਦਲਤੇ ਨੇ।
ਆਏ ਦਾ ਨਾਮ
ਆਏ ਨਹੀਂ ਤੁਸੀਂ ਭਾਈ ਪਾਸੇ ਹੋ ਜਾਓ, ਮੇਰੀ ਗੱਲ ਸੁਣੋ, ਉਧਰ ਹੋ ਜਾਓ।
ਮੈਂ ਮੈਂ ਤੈਨੂੰ
ਮੈਂ ਮੈਂ ਕਹਿਣਾ ਤੁਸੀਂ ਉਧਰ ਪਾਸੇ ਹੋ ਜਾਓ, ਮੇਰੀ ਗੱਲ ਸੁਣ ਲਓ ਤੁਸੀਂ।
ਮੈਂ ਮੈਂ
ਤੂੰ ਕਿਉਂ ਪੰਜੀ ਦਿਨ ਚਮੜਾਈ ਜਾਂਦੀ ਆ, ਸੱਤੇ ਗਲੀਆਂ ਕਰ ਦੂੰਗਾ।
ਤੁਸੀਂ ਜਵਾਕਾਂ ਵਾਂਗੂ ਮਗਰ ਦੇ ਲੱਗੇ ਫਿਰਦੇ ਹੋ, ਇਹਦੇ ਤੁਰੇ ਫਿਰਦੇ ਹੋ ਮਗਰ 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 ਮਗਰ। ਉਰੇ ਆਓ, ਗੱਲ ਸੁਣੋ। ਪਹਿਲਾਂ ਮੈਨੂੰ ਐਂ ਦੱਸ, ਤੂੰ ਨਹੀਂ ਮਾਰਦਾ, ਤੂੰ ਉੱਥੇ ਬਹਿ ਜਾ, ਮਾਰਦਾ ਨਹੀਂ ਹੈਗਾ, ਬਹਿ ਜਾ ਬਹਿ ਜਾ।
ਮਾਰੋ ਨਾ ਜੀ, ਮੈਂ ਇੱਥੇ ਖੜੂੰਗੀ, ਤੁਹਾਡਾ ਕੀ ਪਤਾ ਫੇਰ ਮਾਰੋ।
ਪਹਿਲਾਂ ਮੈਨੂੰ ਐਂ ਦੱਸ, ਦੋ ਕਿੱਲੇ ਮੰਗਦੀ ਆ ਸਰਪੰਚੀ, ਦੋ ਕਿੱਲੇ ਦੇ ਦੇਗਾ? ਹੈਗੀ ਆ ਤੇਰੇ ਗਵਾਂਢੀ ਲਾ ਦੇਣਗੇ।
ਰੁਪਿਆ ਬਹੁਤ ਹੈ, ਮੈंने ਵਾਲੇ ਸਵਿਸ ਬੈਂਕ ਮੋਂ ਕੱਲ ਨੂੰ ਕਢਾ ਲੈਂਗੇ ਆਪਾਂ, ਕੋਈ ਚੱਕਰ ਨਹੀਂ ਹੈਗਾ।
ਲੈ ਹਾਂ, ਮੈਂ ਤਾਂ ਦਸ ਹਜ਼ਾਰ ਰੁਪਏ ਦੇ ਦੇ, ਮੈਨੂੰ ਚਾਹੀਦਾ ਅੱਜ।
ਪੰਜ ਪੰਜ ਸੌ ਰੁਪਇਆ ਤਾਂ ਤੁਸੀਂ ਭਾਬੀ ਤੋਂ ਮੰਗਦਾ ਫਿਰਦਾ ਤੂੰ।
ਸਵਿਸ ਬੈਂਕ ਮੋਂ ਨਿਕਲेंगे, ਨਹੀਂ ਨਹੀਂ ਨਿਕਲਦੇ ਪੈਸੇ, ਬਾਹਰਲੇ ਦੇਸ਼ ਮੋਂ ਨਿਕਲੇ, ਬਾਹਰਲੇ ਦੇਸ਼ ਵਾਲੇ ਬੈਂਕ ਮੈਂ ਮੈਂ ਮੇਰੇ।
ਸਵੀਜ ਬੈਂਕ, ਸਵੀਜ ਬੈਂਕ, ਇਹ ਕਿਹੜੀ ਬੈਂਕ ਆ?
ਉਹ ਤੂੰ ਗਪੌੜੇ ਮਾਰਨੋਂ ਛੱਡ ਦੇ, ਸਾਡੀ ਪਿੰਡ ਚ ਨਾ ਤੂੰ ਯਾਰ ਮੇਰੀ ਗੱਲ, ਜਿੱਦਾਂ ਚਾਰ ਦਿਨ ਹੋਏ ਨਾ ਤੈਨੂੰ ਆਏ ਨੂੰ, ਸਾਰੇ ਪਿੰਡ ਚ ਜਲੂਸ ਕਢਾ ਕੇ ਰੱਖਤਾ।
ਆ ਜਮਾਈ ਗੱਲ ਨਹੀਂ ਮੰਨਦਾ, ਮੇਰੀ ਗੱਲ ਸੁਣ, ਜੇ ਕਿਤੇ ਸਰਪੰਚੀ ਆ ਗਈ ਨਿਉ ਲਾ ਲੇ, ਸਿੱਧੀ ਦਿੱਲੀ ਦਾ ਗ੍ਰਾਂਟ ਆਇਆ ਕਰੇਗੀ, ਪੰਜ ਕਰੋੜ ਪੰਜਾਹ ਕਰੋੜ ਸੌ ਕਰੋੜ ਸਿੱਧੀ ਖਾਇਆ ਕਰਾਂਗੇ, ਸਿੱਧੀ ਖੜਕ ਹੈ
ਲੈ ਲੈ, ਪਹਿਲਾਂ ਵਾਲੇ ਸਰਪੰਚ ਪਾਸ ਹੋ ਕੇ ਤੂੰ ਹੋ ਜਾਏਗਾ।
ਦਿੱਲੀ ਦਾ ਗ੍ਰਾਂਟ ਆਣੀ ਹੈ ਸਿੱਧੀ,
ਦੇਖ ਲੈ ਦੇਖ ਲੈ, ਗ੍ਰਾਂਟਾ
ਹਾਂ, ਦਿੱਲੀ ਵਾਲੀ
ਮੋਦੀ ਦੇਗਾ।
ਗ੍ਰਾਂਟਾਂ ਵਾਲਾ ਐਂ ਕਰਦਾ ਜਿਵੇਂ ਅੰਬਾਨੀ ਦਾ ਮੁੰਡਾ ਹੁੰਦਾ ਜਿਵੇਂ
ਗਰੰਟ ਇਹਨੂੰ।
ਮੇਰੀ ਗੱਲ ਸੁਣ, ਮੈਂ ਰਾਹੁਲ ਗਾਂਧੀ ਨਾਲ ਕਰ ਲਵਾਂ ਗੱਲ, ਸਿੱਧੀ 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 ਫੜਾਇਆ ਕਰੇਗਾ।
ਰਾਹੁਲ।
ਇੱਕ ਸੌ ਤੀਹ ਸੀਟਾਂ ਲੈ ਰਹੇ ਹੈ
ਬੇ ਟਿਕ ਜਾ, ਟਿਕ ਜਾ, ਕਿਉਂ ਘਰ ਜਾਣਨ ਤੇ ਲੱਗਿਆ? ਦੋ
ਉਹ ਤੂੰ ਐਂ ਕਰ,
ਇਹ ਬਣੋ ਬਣੋ
ਜਾਣਗੇ।
ਉਹ ਬਾਬਾ ਗੁਰੂ
ਸੈਂਟਰ ਮੇ ਸਿੱਧੀ ਸਰਕਾਰ ਹੈ ਨਾ ਕਿ ਨਿਉ ਨਾ ਕਰ
ਮੇਰੀ ਗੱਲ ਸੁਣ, ਮੇਰੀ ਗੱਲ ਸੁਣ,
ਛੋਟਿਆ, ਮੈਂ ਤਾਂ ਤੈਨੂੰ ਅੱਡ ਵੀ ਨਹੀਂ ਕਰ ਸਕਦਾ। ਕਿਉਂ ਯਾਰ ਤੂੰ ਕਿ ਇੱਥੇ ਜਲੂਸ ਕਢਾਈ ਜਾਂਦਾ ਯਾਰ ਤੂੰ ਮੇਰਾ?
ਤੂੰ ਨਿਉ ਕਰ ਬਾਣੀ ਇੱਕ ਦੁਆਰ ਲਿਆ।
ਮੇਰੀ ਮੇਰੀ ਗੱਲ ਤਾਂ ਸੁਣ ਲਾ।
ਹਾਂ ਹਾਂ
ਬੇ ਚੱਕ ਕੇ ਤੈਨੂੰ ਧਨੌਲੇ ਮਾਰਨ ਦੇ ਪਲੇਗ ਦੇ ਜਾਣੇ, ਟਿਕ ਜਾ,
ਨਾ ਆਪਾਂ ਤਾਂ ਬਈ ਆਪਾਂ ਖੜੇ ਹੋਵਾਂਗੇ ਬਈ ਸਰਪੰਚੀ ਮੈਂ
ਬਿਲਕੁਲ ਬਿਲਕੁਲ, ਤੇਰੀ ਧਨੌਲੇ ਜਾਣ ਵਾਲਾ ਹੀ ਲੱਛਣ ਹੋਏ ਪਏ ਨੇ ਤੇਰੇ ਅੱਜ, ਧਨੌਲੇ ਜਾਣ ਵਾਲੇ ਨਹੀਂ ਹੋਏ ਪਏ ਤੇਰੇ।
ਬਾਈ, ਤਾਂ ਕੁਛ ਮਰਜ਼ੀ ਕਰ, ਆਪਾਂ ਸਰਪੰਚੀ ਮੈਂ ਖੜੇ ਹੋਵਾਂਗੇ, ਹੋਵਾਂਗੇ ਤੇ ਹੋਵਾਂਗੇ। ਮੈਂ ਤਾਂ ਬਈ ਮੈਂ ਮੈਂ ਤਾਂ ਪ੍ਰਚਾਰ ਕਰਨਾ ਬਈ, ਮੈਂ ਅੰਦਰ ਜਾਊਂ ਹੁਣ, ਮੈਨੂੰ ਆਰਾਮ ਕਰ ਲੈਂਦੇ, ਮੈਂ ਤਾਂ ਪ੍ਰਚਾਰ ਕਰਕੇ ਆਉਂਗਾ ਪਿੰਡ ਮੈਂ
ਉਹ ਐ ਉਹ ਐ ਕਰਦਾ ਕਰਦਾ ਤੂੰ ਤੂੰ ਇੱਥੇ ਬੈਠ, ਉਰੇ ਇੱਧਰ ਇੱਧਰ ਜਾਂਦਾ ਕਿੱਧਰ ਤੂੰ? ਐ ਐ ਕੀ ਗੱਲ ਐ ਇਹ?
ਚਾਰ ਮਾਰੋ ਥਾਪੜੇ ਤੇ
ਤੂੰ ਐ ਜਲੂਸ ਕੱਢੇਗਾ, ਐਂ ਹੀ ਕੱਢੇਗਾ ਜਲੂਸ ਸਾਡਾ ਫਿਰ? ਹੁਣ ਕਿਤੇ ਰਾਮ ਕਰਦਾ, ਕਿਤੇ ਉਹ ਕਰਦਾ।
ਮੰਨ ਜਾ।
ਤੂੰ ਐਂ ਕਰ, ਤੂੰ ਕਰੀ, ਤੂੰ ਲਾਈ ਹੱਥ ਜਾਈ, ਅੱਜ ਤੋਂ
ਆ ਸਾਨੂੰ ਰਹਿ ਜਾ ਪਿੰਡ
ਜਾਊਂ
ਬਾਅਦ ਜਾਈ ਤੂੰ।
ਦਾ ਜਾਊਗਾ
ਜਾਊਂਗਾ ਜਾਊਂਗਾ
ਜਾਊਗਾ ਛੱਤਰ ਨਾ ਖਾ ਲਈ ਕਿਤੇ ਮੈਥੋਂ।
ਜਾਊਂਗਾ ਜਾਊਂਗਾ।
ਲੈ ਲੈ ਲੈ, ਇਹਦਾ ਵਾਕਈ ਜਮਾ ਜਮਾ ਇਹ ਧਨੌਲੇ ਵਾਲਾ ਕੰਮ ਹੋਇਆ ਪਿਆ।
ਨਾ ਥਾਪੜੇ ਦੀ ਪੰਜ ਤੇ ਚਾਰ ਇਹਨੇ ਤਾਂ ਪਿੰਡ 'ਚ ਬਸਣ ਜੋਗੇ ਨਹੀਂ ਛੱਡਣੇ। ਐ ਨਹੀਂ ਪਤਾ ਕਿਹਦੇ ਕਿਹਦੇ ਕੋਲ ਗੱਪ ਮਾਰ ਕੇ ਆਇਆ ਹੋਊਗਾ ਰੁੜ ਜਾਣਾ।
ਹਾਏ ਓਏ ਰੱਬਾ, ਓਏ ਕਿੱਥੇ ਓਏ ਇਹ ਉਹ ਤਾਂ ਲੱਗਦਾ ਹੀ ਨਹੀਂ, ਇਹ ਤਾਂ ਲੱਗਦਾ ਹੀ ਨਹੀਂ ਵੀ ਮੇਰਾ ਛੋਟਾ ਭਾਈ ਆ ਇਹ। ਜਦੋਂ ਇੱਥੋਂ ਗਿਆ ਸੀਗਾ ਕੰਜਰ ਇਹ, ਕਿੰਨੇ ਸਾਲ ਹੋ ਗਏ ਨੇ ਇੱਥੇ, ਉੱਥੇ ਕਦੇ ਆ ਜਾਂਦਾ ਕਦੇ ਵਗ ਜਾਂਦਾ, ਪਤਾ ਨਹੀਂ ਕਿਹੜੀ ਬੋਲੀ ਸਿੱਖ ਕੇ ਆਇਆ ਇਹ, ਕਿੱਥੇ ਲਹੂ ਪੀਤਾ ਇਹਨੇ।
ਇਹ ਹੱਲਿਆ ਫਿਰਦਾ ਆ। ਤੁਸੀਂ ਦੇਖਿਆ ਕਦੇ ਇਹ ਪੈਸਾ ਘਰੇ ਭੇਜੇ ਨੇ ਕੋਈ ਰੁਪਈਆ?
ਆਹ ਵਿਚਾਰੀ ਆਈ ਆ, ਦੋ ਦਿਨ ਦੋ ਦਿਨ ਹੋਏ ਨੇ ਆਈ ਨੂੰ, ਇਹ ਆਪਣਾ ਆਪਣੇ ਘਰ ਦਾ ਜਲੂਸ ਦੇਖੀ ਜਾਂਦੀ ਆ।
ਇਹ ਵੀ ਜਲੂਸ ਦੇਖਦੀ ਹੈ।
ਕਿੱਥੇ ਇਹਨੂੰ ਮਾਹੌਲ ਵਧੀਆ, ਕਿੰਨਾ ਵਧੀਆ ਮਾਹੌਲ ਸੀਗਾ।
ਨਾ, ਮੈਂ ਤਾਂ ਜਾਊਂਗੀ ਕੱਲ੍ਹ ਨੂੰ ਬਸ।
ਨਹੀਂ ਨਹੀਂ, ਇਹਦਾ ਇਹਦਾ ਮੂਡ ਖਰਾਬ ਹੋ ਗਿਆ ਵਿਚਾਰੀ ਦਾ।
ਹੋਰ ਹੋਈ ਅਗਲੀ ਦਾ ਵੀ ਕਿ ਦੋ ਦਿਨ ਹੋ ਗਏ ਘਰੇ।
ਹੈ ਕਦੋਂ ਮੈਂ ਤੜਕੇ ਗਿਆਗਾ, ਇੰਨਾ ਵਧੀਆ ਮਾਹੌਲ ਸੀਗਾ, ਇੰਨਾ ਵਧੀਆ ਮੂਡ ਸੀਗਾ ਇਹਦਾ ਵਿਚਾਰੀ ਦਾ।
ਚੱਲ ਛੱਡੋ, ਭੌਂਕਦਾ ਫਿਰੂ, ਉਹਦੇ ਕੋਲ ਰੁਪਈਆ ਤਾਂ ਹੈ ਨਹੀਂਗਾ, ਉਹਨੂੰ ਕਿਹੜੀ ਸਰਪੰਚੀ ਪਾਊਗਾ।
ਹੈ ਆਹ ਬੈਠੀ ਆ ਹੁਣ। ਕੋਈ ਨਹੀਂ ਭਾਈ, ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਤੁਸੀਂ ਨਾ ਇਹ ਚੀਜ਼ ਸਾਡੇ ਘਰ ਦਾ ਕੋਈ ਗੱਲਬਾਤ ਹੁੰਦੀ ਹੈ, ਕੋਈ ਨਹੀਂ, ਤੁਸੀਂ ਆਪਦਾ ਮੂਡ ਨਾ ਖਰਾਬ ਕਰੋ, ਕੋਈ ਨਹੀਂ।
ਨਾ ਕੋਈ ਨਾ, ਬਸ ਮੈਂ ਤਾਂ ਜਾਣਾ ਹੀ ਆ ਹੁਣ, ਮੈਂ ਰਹਿ ਕੇ ਕੀ ਕਰਨਾ।
ਤੁਸੀਂ ਦੋ ਦਿਨ ਰਹੋ, ਮੈਂ ਆਪ ਹੀ ਟਿਕਾ ਲੂੰਗਾ। ਉਹ ਸਾਡਾ ਕੋਈ ਗੱਲ ਨਹੀਂ, ਛੋਟਾ ਭਾਈ ਆ, ਫਿਰ ਵੀ ਕੋਈ ਨਹੀਂ।
ਮੈਂ ਇਹੋ ਜਿਹਾ ਕੁਛ ਕਦੇ ਦੇਖਿਆ ਨਹੀਂ, ਮੈਨੂੰ ਡਰ ਲੱਗਦਾ ਵੀ
ਇਹਨਾਂ ਨੂੰ ਰੱਖ ਲਓ ਦੋ ਚਾਰ ਦਿਨ,
ਕੋਈ ਨਾ, ਰਹਿਣਗੇ ਜੀ ਦੋ ਦਿਨ।
ਲੜਨਾ ਪਿਓ।
ਦੋ ਚਾਰ ਦਿਨ ਰੱਖ ਲਓ, ਕੋਈ ਨਹੀਂ। ਉਹ ਤਾਂ ਸਾਡੇ ਘਰ ਦਾ ਮਾਮਲਾ ਬਾਈ।
ਚੱਲ ਤੁਸੀਂ ਪਾਣੀ ਪੂਣੀ ਪੀ ਲਓ ਉਧਰੋਂ। ਇਹ ਵੀ ਹੱਲਿਆ ਫਿਰਦਾ।
ਮੈਂ ਤਾਂ ਕਦੇ ਇਹੋ ਜਿਹਾ ਕੁਛ ਦੇਖਿਆ ਨਹੀਂ, ਮੈਂ ਕਿਹਾ ਡਰ ਗਈ, ਮੈਂ ਕਿਹਾ ਲੜਨਾ ਪੈਣ ਕਿਤੇ ਭਾਈ ਭਾਈ।
ਉਹ ਚੱਲ ਕਿਧਰ ਨੀ, ਇਹਨਾਂ ਦਾ ਹੀ ਜਲੂਸ ਹੈ, ਜਦੋਂ ਆਉਂਦਾ ਹੁੰਦਾ ਇਹੀ ਕੁੱਤੇ ਖਾਣੀ ਕਰਦਾ ਇਹ। ਆ ਦੋ ਚਾਰ ਦਿਨ ਕੁੱਤੇ ਖਾਣੀ ਕਰਕੇ ਆਪ ਹੀ ਟਿਕ ਜੂਗਾ, ਇਹ ਨਹੀਂ ਪਤਾ ਰਾਤ ਨੂੰ ਬਿਨਾਂ ਦੱਸੀ ਭੱਜ ਜੇ, ਇਹੀ ਜਿਹਾ ਬੰਦਾ ਇਹ ਤਾਂ।
ਫੇਰ ਅੱਛਾ।
ਮੌੜ, ਓ ਮੌੜ।
ਹਾਂ।
ਭਾਬੀ।
ਹਾਂ, ਮੋੜ ਅੰਦਰ ਆ, ਕੀ ਹੋ ਗਿਆ?
ਮੌੜ ਕਿੱਥੇ ਆ? ਉਹ ਸਾਡਾ ਕੰਮ ਸੀਗਾ, ਵੱਡਾ ਕੰਮ ਕੋਈ।
ਕੀ ਵੱਡਾ ਕੰਮ ਸੀ ਤੇਰਾ?
ਉਹੀ ਬੰਬੇ ਵਾਲਾ।
ਮੰਮੀ ਵਾਲਾ?
ਹਾਂਜੀ।
ਜਿਹੜਾ ਉਧਰ ਉਧਰ ਕਹਿੰਦਾ ਸੀ ਤੂੰ?
ਨਹੀਂ ਨਹੀਂ ਭਾਬੀ, ਤੁਹਾਨੂੰ ਨਹੀਂ ਪਤਾ, ਅਸੀਂ ਬੰਬੇ ਫਿਲਮ ਬਣਾਉਣ ਜਾਣਾ।
ਕਿਹਨੇ?
ਮੈਂ।
ਬੇ ਤੂੰ ਬੱਸ ਕਰ, ਪਹਿਲੀ ਸਾਡੇ ਸਿਆਪਾ ਪਿਆ ਪਿਆਗਾ।
ਲੈ ਭਾਬੀ, ਮੈਂ ਕਾਗਜ਼ ਤਿਆਰ ਕਰੀ ਬੈਠਾ।
ਕਾਹਦੇ?
ਆ ਬੰਬੇ ਜਾਣਾ ਮੈਂ ਜ਼ਮੀਨ ਦੇ।
ਜ਼ਮੀਨ ਕਿਹਨੂੰ ਦੇਣੀ ਆ?
ਆਹ ਦੇ ਮੋੜ ਦੇ ਨਾਲ ਕਰਾਉਣੀ ਆ।
ਜ਼ਮੀਨ ਕਾਗਜ਼ ਤਿਆਰ ਕਰਾ ਲੈ।
ਹਾਂ, ਮੋੜ ਨੇ ਮੈਨੂੰ ਫਿਲਮ 'ਚ ਲੈਣਾ।
ਅੱਛਾ।
ਆਪਣੇ ਇੱਧਰ ਆਹ ਖਰੀਦਣੇ ਆ ਜਿੰਨੇ ਪੰਜ ਸੌ ਕਿੱਲਾ, ਫਿਲਮ ਸਿਟੀ ਬਣਾਉਣੀ ਆ ਇੱਥੇ ਮੋੜ ਨੇ।
ਅੱਛਾ ਅੱਛਾ, ਆਏ ਕਰ ਫਿਰ ਤੂੰ ਆ ਦ- ਕਾਗਜ਼ ਬਿਲਕੁਲ ਤਿਆਰ ਨੇ?
ਹਾਂ, ਬਸ ਤਿਆਰ ਹੀ ਆ, ਬਾਪੂ ਦਾ ਅੰਗੂਠਾ ਲਵਾਉਣ ਵਾਲਾ ਰਹਿੰਦਾ।
ਤੂੰ ਬਾਪੂ ਦਾ? ਬਾਪੂ ਦੇ ਫੋਟੋ ਹੈ?
ਉਹ ਲੱਗ ਜਾਊਗਾ, ਲੱਗ ਜੂ।
ਤੁਹਾਡਾ ਬੁੜਾ ਬਹੁਤ ਖਰਾਬ ਆ।
ਨਹੀਂ ਭਾਬੀ, ਤੁਸੀਂ ਕੀ ਕਰਨਾ,
ਸਰਪੰਚ, ਤੂੰ ਜਾਣਦਾ ਨਹੀਂ ਉਹਨੂੰ। ਹੋਰ ਹੁਣ ਮੈਂ ਬਣਾ ਲੇਗਾ?
ਮੇਰਾ ਡੈਡੀ ਹੈ ਨਾ, ਮੈਂ ਬਣਾ ਲਊ ਬਾਪੂ।
ਅੱਛਾ, ਪੰਜ ਕਿੱਲੇ ਹੈ?
ਹਾਂਜੀ, ਬਸ ਮੈਨੂੰ ਫਿਲਮ ਚ ਲੈ ਲੈ ਮੋੜ।
ਸੱਚੀ? ਹਾਂ ਵੇ ਤੂੰ ਐਂ ਕਰੀ, ਫਿਲਮ 'ਚ ਤਾਂ ਮੈਂ ਜ਼ੋਰ ਪਾ ਦੂੰ, ਤੂੰ ਉਹੀ ਪੰਜ ਕਿੱਲੇ ਮੇਰੇ ਨਾਂ ਕਰਾ ਦੇ।
ਭਾਬੀ, ਤੁਸੀਂ ਮਾੜਾ ਜਿਹਾ ਨਾ ਜ਼ੋਰ ਪਾ ਦਿਓ। ਨਹੀਂ ਨਹੀਂ ਭਾਬੀ, ਫਿਲਮ 'ਚ ਤਾਂ ਮੋੜ ਨਹੀਂ ਲੈਣਾ ਤੁਸੀਂ।
ਵੇ ਮੋੜ ਮੇਰੇ ਹੀ ਹੈ, ਮੇਰੇ ਬੰਦਾ ਹੋ।
ਬੰਬੇ ਉਹ ਜਾ ਕੇ ਆਏ ਕਿ ਤੁਸੀਂ ਜਾ ਕੇ ਆਏ ਹੋ?
ਵੇ ਦੇਖਣ ਨੂੰ ਅਸੀਂ ਦੋ ਲੱਗਦੇ ਆ, ਜਾਨ ਸਾਡੀ ਇੱਕ ਹੈ।
ਨਹੀਂ ਭਾਬੀ, ਮੈਂ ਮੋੜਨਾ ਨਹੀਂ ਧੋਖਾ ਕਰਦਾ।
ਆਹੋ ਵੇ ਮੈਂ ਤੈਨੂੰ ਧੋਖਾ ਕਰ
ਤੁਸੀਂ ਮੈਨੂੰ ਮੈਨੂੰ ਮੋੜ ਨਾ ਮਿਲਾਓ, ਚਲੋ।
ਐਂ ਕਰ ਤੂੰ ਫਿਰ ਮੋੜ ਦਾ ਮਿਲਾ ਦੂੰਗੀ। ਅਹ ਤੂੰ ਨਾ ਰੌਲਾ ਨਾ ਪਾ, ਮੈਂ ਉੱਥੇ ਬਾਹਰ ਹੀ ਲੈ ਕੇ ਆਉਣਾ, ਉਹ ਪਰਲੇ ਪਾਸੇ ਉੱਥੇ ਚੱਲ ਆਪਣੇ ਉਹ ਬਾਹਰਲੇ ਪਾਸੇ।
ਕੋਈ ਆਇਆ ਹੋਇਆ?
ਹਾਏ, ਉਹ ਉਹਦੀ ਭੈਣ ਆਈ ਹੋਈ ਹੈ ਵੱਡੀ ਦੀ।
ਕੋਈ ਆਇਆ ਹੋਇਆ? ਅੱਛਾ,
ਹਾਂ, ਫਿਰ ਸਾਹਮਣੇ ਨੀ ਗੱਲ ਕਰਦੇ, ਤੈਨੂੰ ਨੀ ਪਤਾ, ਅਗਲਾ ਪਾਣੀ ਮਾਰ ਦਿੰਦਾ ਹੁੰਦਾ।
ਬਸ ਭਾਬੀ, ਤੁਸੀਂ ਮੈਨੂੰ ਫਿਲਮ ਦਵਾਓ।
ਹਾਂ, ਫਿਰ ਮੈਂ ਤਾਂ ਤੈਨੂੰ ਦਵਾ ਦੂੰ, ਤੂੰ ਜ਼ਮੀਨ ਦਾ ਧਿਆਨ ਰੱਖੀ।
ਕਾਗਜ਼ ਤਿਆਰ ਹੋਏ, ਉਹ ਤਾਂ ਤਿਆਰ ਹੀ ਆ।
ਆਓ ਚੱਲ ਉੱਥੇ ਵਗ ਚੱਲ ਭੱਜ ਚੱਲ।
ਮੈਂ ਉੱਥੇ ਬੈਠਣਾ, ਭੇਜੋ।
ਹਾਂ, ਉੱਧਰ ਵਗ ਚੱਲ। ਪੰਜ ਕਿੱਲੇ ਲੈ ਤਾਂ ਲਈ ਤਿਆਰ ਕਰਾ ਵੀ ਲੈ ਪੰਜ ਕਿੱਲੇ। ਇਹ ਤਾਂ ਗੱਲ ਕਰਨੀ ਪਊ, ਮੋੜ ਨੂੰ ਪੁੱਛਦੀ ਆ।